ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard tv ਤੇ ਮੈਂ ਕਵਿਤਾ ਲੈ ਕੇ ਹਾਜ਼ਰ ਹਾਂ। ਫਰਕ ਤਾਂ ਪੈ ਗਿਆ। ਇਸ ਪ੍ਰੋਗਰਾਮ ਦੇ ਵਿੱਚ ਅਹਿਮ ਮਸਲਿਆਂ ਉੱਤੇ ਗੱਲਬਾਤ ਹੁੰਦੀ ਹੈ, ਜਿਸ ਦੇ ਵਿੱਚ ਤੁਸੀਂ ਆਪਣੀ ਰਾਏ ਵੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਤੇ ਤੁਸੀਂ ਕਿਸ ਤਰੀਕੇ ਨਾਲ ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ, ਸਕਰੀਨ ਤੇ ਨੰਬਰ ਵੀ ਫਲੈਸ਼ ਹੋ ਰਹੇ ਨੇ, ਉਹਨਾਂ ਨੰਬਰਾਂ ਦੇ ਜ਼ਰੀਏ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆਪਣੀ ਤੁਸੀਂ ਕੀਮਤੀ ਰਾਏ ਪੇਸ਼ ਕਰ ਸਕਦੇ ਹੋ। ਇਸ ਦੇ ਨਾਲ ਹੀ ਤੁਸੀਂ ਕਮੈਂਟ ਦੇ ਜ਼ਰੀਏ ਵੀ ਆਪਣੀ ਰਾਏ ਸਾਡੇ ਤੱਕ ਪਹੁੰਚਾ ਸਕਦੇ ਹੋ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਫਰਕ ਤਾਂ ਪੈ ਗਿਆ ਦੇ ਵਿੱਚ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ। ਉਹ ਮੁੱਦਾ ਹੋਵੇਗਾ ਇੰਡੀਅਨਸ ਦਾ, ਪੰਜਾਬੀਆਂ ਦਾ, ਅਮਰੀਕਾ ਦਾ ਵੀ, ਕਿਉਂਕਿ ਅਮਰੀਕਾ ਦੇ ਵਿੱਚੋਂ ਦੀ ਦੋ ਸੌ ਪੰਜ ਜੋ ਲੋਕ ਨੇ, ਜੋ ਭਾਰਤੀ ਨੇ, ਉਹਨਾਂ ਦੀ ਗੱਲ ਕਹੀ ਜਾ ਰਹੀ ਸੀ ਕਿ deport ਕੀਤਾ ਜਾਵੇਗਾ, ਇੱਕ ਸੌ ਚਾਰ ਨੂੰ ਕਰ ਦਿੱਤਾ ਗਿਆ। ਅਜਿਹੇ ਦੇ ਵਿੱਚ ਲੱਗਦਾ ਹੈ ਕਿ ਹੁਣ ਵੀ ਜੋ ਇੰਡੀਅਨਸ ਨੇ, ਜੋ ਭਾਰਤੀ ਨੇ, ਉਹਨਾਂ ਦੇ ਵੱਲੋਂ ਸਾਥ ਯਾਨੀ ਯਾਰੀ ਨਿਭਾਈ ਜਾ ਰਹੀ ਹੈ ਅਮਰੀਕਾ ਦੇ ਨਾਲ। ਅਜਿਹਾ ਇਸ ਲਈ ਕਿਉਂਕਿ ਜੋ ਵਿਦੇਸ਼ੀ ਮੰਤਰੀ ਨੇ ਜੈ ਸ਼ੰਕਰ, ਉਹਨਾਂ ਦੇ ਵੱਲੋਂ ਜਵਾਬ ਦਿੱਤੇ ਗਏ ਨੇ, ਕੁਝ ਅਜਿਹੇ ਜਵਾਬ ਦਿੱਤੇ ਗਏ ਨੇ ਜਿਸ ਦੇ ਨਾਲ ਸੈਟੀਸਫੈਕਸ਼ਨ ਨਹੀਂ ਹੋ ਰਹੀ ਹੈ। ਆਖਰ ਕੀ ਕੁਝ ਜਵਾਬ ਦਿੱਤਾ ਗਿਆ ਉਹਨਾਂ ਦੇ ਵੱਲੋਂ ਵਿਰੋਧੀ ਧਿਰਾਂ ਨੂੰ, ਕੀ ਕੁਝ ਸਵਾਲ ਜਵਾਬ ਹੋਏ ਨੇ, ਇਸ ਉੱਤੇ ਵੀ ਗੱਲਬਾਤ ਕਰਾਂਗੇ। ਤੇ ਦੂਜੇ ਪਾਸੇ ਗੱਲ ਇਹ ਵੀ ਕਰਾਂਗੇ ਕਿ ਜੋ ਪੰਜਾਬੀ ਪੰਜਾਬ ਦੇ ਵਿੱਚ ਵਾਪਸ ਆ ਚੁੱਕੇ ਨੇ, ਉਹਨਾਂ ਦਾ ਪੰਜਾਬ ਸਰਕਾਰ ਜੋ ਹੈ ਹੱਥ ਜ਼ਰੂਰ ਫੜੇਗੀ। ਕਿਸ ਤਰੀਕੇ ਨਾਲ, ਕੀ ਕੁਝ ਉਹਨਾਂ ਦੇ ਵੱਲੋਂ ਐਲਾਨ ਕੀਤੇ ਗਏ ਨੇ, ਕੀ ਕੁਝ ਚੱਲ ਰਿਹਾ ਹੈ, ਵਿਚਾਰ ਵਟਾਂਦਰਾ ਕਰਨਾ ਬੇਹੱਦ ਲਾਜ਼ਮੀ ਹੈ। ਇਸ ਮੁੱਦੇ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਵਿਵੇਕ ਕੁਮਾਰ, ਉਹਨਾਂ ਦਾ ਸਵਾਗਤ ਕਰਦੇ ਹਾਂ, ਪ੍ਰੋਗਰਾਮ ਅੱਗੇ ਵਧਾਉਂਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਵਿਤਾ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ Hamdard tv ਦੇ ਵੀ ਸਾਰੇ ਦਰਸ਼ਕਾਂ ਨੂੰ। ਸੋ ਜਿਹੜੇ ਆ ਦੋ ਮੁੱਦੇ ਤੁਸੀਂ ਚੁਣ ਕੇ ਲੈ ਕੇ ਆਏ ਹੋ, ਬੇਹੱਦ ਖਾਸ ਨੇ। ਜਿਵੇਂ ਤੁਸੀਂ ਇੱਕ ਜ਼ਿਕਰ ਕੀਤਾ ਹੈ ਕਿ ਭਾਰਤ ਹਾਲੇ ਵੀ ਆਪਣੀ ਦੋਸਤੀ ਜਿਹੜਾ ਉਹ ਅਮਰੀਕਾ ਦੇ ਨਾਲ ਨਿਭਾ ਰਿਹਾ, ਨਿਭਾਣੀ ਵੀ ਚਾਹੀਦੀ ਹੈ, ਕਿਉਂਕਿ ਭਾਈ ਦੇਖੋ, ਇੱਕ ਦੇਸ਼ ਹੋਣ ਦੇ ਨਾਤੇ ਜੇਕਰ ਸੁਪਰ ਪਾਵਰ ਤੁਹਾਡਾ ਦੋਸਤ ਹੈ ਤਾਂ ਜ਼ਰੂਰ ਤੁਹਾਡੀ ਦੋਸਤੀ ਹੋਣੀ ਚਾਹੀਦੀ ਹੈ।
ਹੂੰ ਹੂੰ
ਪਰ ਇਹ ਵੀ ਇੱਕ ਨਾਲ ਆਪਾਂ ਘੋਖ ਪੜਤਾਲ ਕਰਾਂਗੇ ਕਿ ਦੋਸਤੀ ਸਿਰਫ ਦਿਖਾਵੇ ਦੀ ਹੈ ਕਿ ਅਸਲ ਦੇ ਵਿੱਚ ਦੋਸਤੀ ਦੇ ਕੋਈ ਮਾਇਨੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਜੋ ਤਸਵੀਰਾਂ ਅਸੀਂ ਕੱਲ੍ਹ ਤੋਂ ਦੇਖ ਰਹੇ ਹਾਂ, ਹੱਥਾਂ ਦੇ ਵਿੱਚ ਹੱਥਕੜੀਆਂ, ਪੈਰਾਂ ਦੇ ਵਿੱਚ ਬੇੜੀਆਂ, ਇਹ ਤਾਂ ਕੋਈ ਫਿਰ ਦੁਸ਼ਮਣ ਮੁਲਕ ਦੇ ਨਾਲ ਹੀ ਸਲੂਕ ਹੁੰਦਾ ਲੱਗਦਾ ਹੈ।
ਹੂੰ ਹੂੰ
ਤੇ ਜੋ ਤਰੀਕੇ ਹੁਣ ਅਪਣਾਏ ਗਏ ਨੇ, ਨਾ ਤਾਂ ਕੋਈ ਵਾਜਬ ਜਵਾਬ ਜਿਹੜਾ ਹੈ ਉਹ ਸਾਨੂੰ ਭਾਰਤ ਸਰਕਾਰ ਵੱਲੋਂ ਮਿਲਿਆ, ਨਾ ਹੀ ਵਾਜਬ ਜਵਾਬ ਜਿਹੜਾ ਹੈ ਉਹ ਦੇਸ਼ ਦੇ ਵਿਦੇਸ਼ ਮੰਤਰੀ ਉਹਨਾਂ ਤੋਂ ਮਿਲਿਆ ਨੇ ਕਿ ਭਾਰਤੀਆਂ ਦੇ ਨਾਲ ਅਜਿਹੀ ਕਾਰਵਾਈ ਕਿਉਂ।
ਬਿਲਕੁਲ। ਹੂੰ ਹੂੰ
ਤੇ ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਪੰਜਾਬ ਸਰਕਾਰ ਸਾਥ ਦੇ ਰਹੀ ਹੈ, ਬਿਲਕੁਲ ਸਰਕਾਰ ਤਾਂ ਸਾਥ ਦੇ ਰਹੀ ਹੈ, ਪਰ ਹੁਣ ਅਸੀਂ ਗੱਲ ਕਰਾਂਗੇ ਮੀਡੀਆ ਦੀ ਤੇ ਅਸੀਂ ਗੱਲ ਕਰਾਂਗੇ ਆਂਢ ਗੁਆਂਢ ਦੇ ਵਿੱਚ ਰਹਿਣ ਵਾਲੇ ਲੋਕਾਂ ਦੀ ਕਿ ਉਹ ਕਿਵੇਂ ਜਿਹੜਾ ਹੈ ਜਿਹੜੇ deport ਹੋ ਕੇ ਆਏ ਲੋਕ ਨੇ, ਸਾਡੇ ਦਰਸ਼ਕ ਵੀ ਜਿਹੜਾ ਦੇਖ ਰਹੇ ਨੇ, ਉਹ ਉਹ ਵੀ ਦਰਸ਼ਕ ਵੀ ਕਿਵੇਂ ਜਿਹੜਾ deport ਹੋ ਕੇ ਆਏ ਲੋਕਾਂ ਦਾ ਸਾਥ ਜਿਹੜਾ ਉਹ ਦੇ ਸਕਦੇ ਨੇ, ਕਿਉਂਕਿ ਇਸ ਵੇਲੇ ਉਹਨਾਂ ਨੂੰ ਇੱਕ ਸਪੋਰਟ ਦੀ ਜ਼ਰੂਰਤ ਹੈ।
ਹੂੰ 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 ਹੂੰ
ਸਿਰਫ ਅਸੀਂ ਇੱਕ ਸੌ ਚਾਰ ਲੋਕ ਨਾ ਗਿਣੀਏ ਜਿਹੜੇ ਆਏ ਨੇ, ਉਹਨਾਂ ਦੇ ਪਿੱਛੇ ਜਿਹੜਾ ਉਹਨਾਂ ਦਾ ਪਰਿਵਾਰ ਹੈ ਪੂਰਾ।
ਹੂੰ ਜੀ ਹੂੰ
ਖਾਸ ਕਰਕੇ ਪੰਜਾਬ ਦੀ ਗੱਲ ਦੇ ਉੱਤੇ ਅਸੀਂ ਆਈਏ ਤਾਂ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ deport ਹੋ ਕੇ ਆਏ ਨੇ ਤੀਹ, ਉਹਨਾਂ ਦੇ ਪਰਿਵਾਰਾਂ ਦਾ ਹਾਲ ਜੋ ਹੋਇਆ ਹੈ, ਜੋ ਪੂਰੀਆਂ ਸਥਿਤੀਆਂ ਬਣ ਰਹੀਆਂ ਨੇ, ਉਹ ਸਾਰੇ ਦੇ ਉੱਤੇ ਜਿਹੜਾ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਇੱਕ ਹੌਸਲਾ ਵੀ ਦਵਾਂਗੇ ਤੇ ਨਾਲ ਦੀ ਨਾਲ ਸਾਨੂੰ ਉਹਨਾਂ ਦਾ ਸਾਥ ਵੀ ਦੇਣਾ ਚਾਹੀਦਾ ਹੈ।
ਹੂੰ
ਕਵਿਤਾ।
ਜੀ ਬਿਲਕੁਲ, ਤਾਂ ਆਹ ਮੁੱਦੇ ਨੇ ਜਿਨ੍ਹਾਂ ਬਾਬਤ ਅਸੀਂ ਤੁਹਾਨੂੰ ਜਾਣੂ ਕਰਵਾ ਦਿੱਤਾ ਹੈ। ਤਾਂ ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਜ਼ਰੂਰ ਕਰਿਓ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਪੰਜਾਬੀ ਨੇ ਜਿਨ੍ਹਾਂ ਨੂੰ deport ਕੀਤਾ ਗਿਆ, ਉਹਨਾਂ ਨੂੰ ਸਾਥ ਦੇਣ ਦੀ ਜ਼ਰੂਰਤ ਤਾਂ ਹੈਗੀ ਆ, ਅਜਿਹੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਸਾਥ ਦੇਣਾ ਚਾਹੀਦਾ? ਆਪਣੀ ਰਾਏ ਸਾਡੇ ਨਾਲ ਸਾਂਝੀ ਜ਼ਰੂਰ ਕਰਿਓ। ਤਾਂ ਵਿਵੇਕ, ਸਭ ਤੋਂ ਪਹਿਲਾਂ ਤਾਂ ਸਵਾਲ ਮੇਰਾ ਇਹੀ ਹੋਵੇਗਾ ਕਿ ਅੱਜ ਵਿਰੋਧੀ ਜਿਹੜੇ ਹੈਗੇ ਉਹਨਾਂ ਦੇ ਵੱਲੋਂ ਸਵਾਲ ਪੁੱਛਿਆ ਜਾਂਦਾ ਹੈ ਕਿ ਜੋ ਪੰਜਾਬੀ ਨੇ ਜਾਂ ਜੋ ਭਾਰਤੀ ਨੇ ਉਹਨਾਂ ਨੂੰ deport ਤਾਂ ਕੀਤਾ ਗਿਆ, ਪਰ ਇਸ ਤਰੀਕੇ ਨਾਲ deport ਕਿਉਂ ਕੀਤਾ ਗਿਆ ਜਿਸ ਤਰੀਕੇ ਨਾਲ ਉਹਨਾਂ ਨੇ ਬਹੁਤ ਵੱਡਾ ਕੋਈ ਅਪਰਾਧ ਕੀਤਾ ਹੋਵੇ, ਉਹਨਾਂ ਨੂੰ ਬੇੜੀਆਂ ਦੇ ਨਾਲ ਬੰਨਿਆ ਗਿਆ। ਅਜਿਹੇ ਦੇ ਵਿੱਚ ਜੋ ਜੈਸ਼ੰਕਰ ਨੇ ਵਿਦੇਸ਼ ਮੰਤਰੀ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪਹਿਲੀ ਵਾਰ ਥੋੜੀ ਹੈ, ਦੋ ਹਜ਼ਾਰ ਨੌਂ ਦੇ ਵਿੱਚ ਵੀ ਪਹਿਲਾਂ ਅਜਿਹਾ ਹੋ ਚੁੱਕਿਆ ਹੈਗਾ।
ਬਿਲਕੁਲ, ਤੁਸੀਂ ਸਿਰਫ ਦੋ ਹਜ਼ਾਰ ਨੌਂ ਦਾ ਜ਼ਿਕਰ ਕੀਤਾ, ਪਰ ਉਹਨਾਂ ਨੇ ਜੋ ਕਿਹਾ ਹੈ ਕਿ ਦੋ ਹਜ਼ਾਰ ਨੌਂ ਤੋਂ ਕਹਿੰਦੇ ਸਿਲਸਿਲਾ ਚੱਲਦਾ ਆ ਰਿਹਾ, ਮਤਲਬ ਨੌਂ ਤੋਂ ਲੈ ਕੇ ਪੱਚੀ ਤੱਕ ਕਹਿੰਦੇ ਬਹੁਤ ਸਾਰੇ ਲੋਕ ਜਿਹੜਾ ਨੇ deport ਹੋਏ ਨੇ।
ਹੂੰ ਹੂੰ ਹੂੰ
ਆਂਕੜੇ ਕੱਢ ਕੇ ਲੈ ਕੇ ਆਏ ਸੀ। ਇੱਕ ਟਾਈਮ ਤੇ ਤਾਂ ਇਹ ਲੱਗ ਰਿਹਾ ਸੀ ਕਿ ਵਾਹ ਜੀ ਵਾਹ, ਜੈ ਸ਼ੰਕਰ ਸਾਹਿਬ ਅੱਜ ਕੁਝ ਵਧੀਆ ਐਲਾਨ ਕਰ ਸਕਦੇ ਨੇ, ਕੋਈ ਵਧੀਆ ਜਿਹੜਾ ਨੇ ਤੱਥ ਰੱਖ ਸਕਦੇ ਨੇ, ਪਰ ਜੇ ਸਾਰੀ ਗੱਲ ਤੋਂ ਬਾਅਦ ਕੱਢਣ ਪਾਉਣ ਲਈ ਕੁਝ ਨਹੀਂ ਨਿਕਲਿਆ।
ਹੂੰ ਜੀ ਹੂੰ ਹੂੰ
ਦੇਖੋ, ਅੱਜ ਵਿਰੋਧੀ ਧਿਰ ਨੇ ਬਹੁਤ ਹੰਗਾਮਾ ਜਿਹੜਾ ਉਹ ਕੀਤਾ ਹੈ, ਖਾਸ ਕਰਕੇ ਕਾਂਗਰਸ ਦੀ ਗੱਲ ਕਰਾਂ, ਕਿਉਂਕਿ ਹੁਣ ਇੰਡੀਆ ਗੱਠਜੋੜ ਦੇ ਵਿੱਚ ਸਦਨ ਦੇ ਵਿੱਚ ਜਾਂਦੇ ਨੇ ਨਾ, ਜਿਸ ਦੇ ਵਿੱਚ ਅਖਿਲੇਸ਼ ਯਾਦਵ, ਹੋਰ ਦੇਸ਼ ਭਰ ਦੀਆਂ ਜਿਹੜੀਆਂ ਬਾਕੀ ਇੰਡੀਆ ਗੱਠਜੋੜ ਦਾ ਹਿੱਸਾ ਨੇ ਪਾਰਟੀਆਂ, ਉਹ ਸਾਰੀਆਂ ਇਕੱਠੀਆਂ ਹੋ ਕੇ ਅੱਜ ਜਿਹੜਾ ਨੇ ਵਿਰੋਧ ਕੀਤਾ।
ਹੂੰ ਹੂੰ
ਉਹਨਾਂ ਨੇ ਵਿਰੋਧ ਕਿਵੇਂ ਕੀਤਾ?
ਹੂੰ
ਜਿਵੇਂ ਸਾਡੇ ਨੌਜਵਾਨ ਜਿਹੜਾ ਨੇ deport ਹੋ ਕੇ ਆਏ ਨੇ, ਹੱਥਾਂ ਦੇ ਵਿੱਚ ਹੱਥਕੜੀਆਂ, ਪੈਰਾਂ ਦੇ ਵਿੱਚ ਸੰਗਲਾਂ, ਤਾਂ ਉਸ ਤਰੀਕੇ ਦੇ ਨਾਲ ਸਾਰੀ ਕਾਂਗਰਸ ਲੀਡਰਸ਼ਿਪ ਨੇ ਵਿਰੋਧ ਪ੍ਰਦਰਸ਼ਨ ਕੀਤਾ, ਵੱਡਾ ਹੰਗਾਮਾ ਕੀਤਾ।
ਹੂੰ
ਸੰਸਦ ਸੈਸ਼ਨ ਵੀ ਥੋੜੇ ਸਮੇਂ ਲਈ ਮੁਲਤਵੀ ਹੋ ਗਿਆ ਤੇ ਉਸ ਤੋਂ ਬਾਅਦ ਕਹਿੰਦੇ ਜੀ ਦੋ ਵਜੇ ਐਸ ਜੇ ਸ਼ੰਕਰ ਸਾਹਿਬ ਜਿਹੜੇ ਵਿਦੇਸ਼ ਮੰਤਰੀ ਨੇ, ਉਹ ਆ ਕੇ ਦੇਸ਼ ਨੂੰ ਸੰਬੋਧਨ ਕਰਨਗੇ ਰਾਜ ਸਭਾ ਦੇ ਵਿੱਚ, ਖਾਸ ਕਰਕੇ ਉਹ ਮੁੱਦੇ ਤੇ ਜਿਹੜੇ deport ਹੋ ਕੇ ਆਏ ਨੇ।
ਹੂੰ ਹੂੰ
ਦੇਖੋ, ਵਿਰੋਧੀ ਧਿਰ ਨੇ ਚਾਰ ਸਵਾਲ ਪੁੱਛੇ ਸੀ। ਪਹਿਲਾ ਸਵਾਲ ਇਹ ਸੀ ਕਿ ਹੱਥਾਂ ਦੇ ਵਿੱਚ ਹੱਥਕੜੀਆਂ ਕਿਉਂ ਲਗਾਈਆਂ ਗਈਆਂ? ਜੈ ਸ਼ੰਕਰ ਸਾਹਿਬ ਨੇ ਇਹ ਜਵਾਬ ਦਿੱਤਾ, ਕਹਿੰਦੇ ਜੀ ਅਮਰੀਕੀ ਸਰਕਾਰ ਦੀ ਆਪਣੀ ਨੀਤੀ ਹੈ, ਉਹ ਜਦੋਂ deport ਕਰਦੇ ਨੇ ਉਹ ਇਸੇ ਤਰੀਕੇ ਨਾਲ ਕਰਦੇ ਨੇ।
ਜੀ ਹੂੰ
ਅਸੀਂ ਕਹਿੰਦੇ ਹਾਂ ਠੀਕ ਹੈ ਜੀ, ਫਿਰ ਅੱਗੇ ਭਾਰਤ ਦੀ ਨੀਤੀ ਕੀ ਹੈ?
ਹੂੰ
ਭਾਰਤ ਆਪਣੀਆਂ ਨੀਤੀਆਂ ਦੇ ਵਿੱਚ ਹੇਰਫੇਰ ਕਿਉਂ ਕਰ ਜਾਂਦਾ ਹੈ?
ਜੀ
ਭਾਰਤ ਆਪਣੀਆਂ ਨੀਤੀਆਂ ਨੂੰ ਇਨ ਬਿਨ ਲਾਗੂ ਕਿਉਂ ਨਹੀਂ ਕਰ ਪਾਉਂਦਾ, ਜਦੋਂ ਖਾਸ ਕਰਕੇ ਗੱਲ ਅਮਰੀਕਾ ਦੀ ਜਾਂ ਹੋਰ ਬਾਕੀ ਦੇਸ਼ਾਂ ਦੀ ਹੋਵੇ? ਤੁਸੀਂ ਇਹ ਦੇਖੋ, ਜਿੰਨੇ ਤੱਤੇ ਕੈਨੇਡਾ ਤੇ ਚੱਲੇ ਨੇ, ਕਿ ਉਸ ਤਰੀਕੇ ਦੇ ਨਾਲ ਅਮਰੀਕਾ ਦੇ ਨਾਲ ਚੱਲ ਰਹੇ ਨੇ?
ਹੂੰ
ਹੁਣ ਇਹਦੇ ਕਾਰਨ ਕਈ ਹੋਰ ਨੇ। ਤੇ ਦੂਸਰਾ ਸਵਾਲ ਜੋ ਉਹਨਾਂ ਨੇ ਪੁੱਛਿਆ ਵਿਰੋਧੀਆਂ ਨੇ, ਉਹ ਕਹਿੰਦੇ ਅੱਤਵਾਦੀਆਂ ਵਰਗਾ ਸਲੂਕ ਕਿਉਂ ਕੀਤਾ?
ਹੂੰ
ਕਹਿੰਦੇ ਅਸੀਂ ਆਪਣੇ ਸਾਰੇ ਅਧਿਕਾਰੀਆਂ ਦੀ ਡਿਊਟੀ ਲਗਾ ਦਿੱਤੀ ਹੈ, ਜਿਹੜੇ deport ਹੋਏ ਨੇ ਤਾਂ ਜਿਹੜੇ ਹੋਰ ਉਹਨਾਂ ਨੇ deport ਕਰਨੇ ਨੇ, ਉਹ ਸਾਰੇ ਲੋਕਾਂ ਨਾਲ ਬੈਠਣ, ਗੱਲਬਾਤ ਕਰਨ, ਪੁੱਛਣ ਭਾਈ ਕਿਵੇਂ ਆਏ ਸੀ, ਕਿਹੜੇ ਏਜੰਟ ਦੇ ਥਰੂ ਆਏ ਸੀ। ਕਹਿੰਦੇ ਫਿਰ ਅੱਗੇ ਤੋਂ ਤਾਂ ਕਿ ਇਹ ਚੀਜ਼ ਨਾ ਵਾਪਰ ਸਕੇ, ਇਸ ਦੇ ਬਾਬਤ ਅਸੀਂ ਇੰਡੀਆ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਾਂਗੇ।
ਹੂੰ
ਉਸ ਤੋਂ ਬਾਅਦ ਅੱਗੇ ਫਿਰ ਤੀਸਰਾ ਸਵਾਲ ਜਿਹੜਾ ਵਿਰੋਧੀ ਧਿਰ ਨੇ ਪੁੱਛਿਆ, ਉਹ ਪੁੱਛਿਆ ਜੀ ਦੋਸਤੀ ਕਾਹਦੀ ਹੈ ਜਿਹੜੀ ਡੈਪੂਟੇਸ਼ਨ ਨਹੀਂ ਰੋਕ ਸਕੀ।
ਹੂੰ
ਉਹ ਕਹਿੰਦੇ ਜੀ ਇਹ ਕੋਈ ਹੁਣ ਨਵਾਂ ਥੋੜੀ ਨਾ ਚੱਲਿਆ, ਜ਼ਰੂਰੀ ਥੋੜੀ ਨਾ ਦੋ ਹਜ਼ਾਰ ਪੱਚੀ 'ਚ deport ਕੀਤੇ ਨੇ, ਦੋ ਹਜ਼ਾਰ ਨੌ ਤੋਂ ਕਹਿੰਦੇ ਹੁਣ ਤੱਕ ਕੀਤੇ ਗਏ, ਕੋਈ ਨਵੀਂ ਗੱਲ ਨਹੀਂ ਹੈ।
ਹੂੰ ਹੂੰ
ਪਰ ਜੈ ਸ਼ੰਕਰ ਸਾਹਿਬ ਇਹ ਭੁੱਲ ਗਏ ਕਿ ਨਵੀਂ ਗੱਲ ਇਹਦੇ ਵਿੱਚ ਇਹ ਹੈ ਕਿ ਹੁਣ ਜਿਹੜੀ ਸਰਕਾਰ ਹੈ ਉਹਦੇ ਲਈ ਤੁਸੀਂ ਪ੍ਰਚਾਰ ਵੀ ਕਰਨ ਗਏ ਸੀ Donald Trump ਦੇ ਲਈ।
ਜੀ ਹੂੰ
ਭਾਰਤ ਸਰਕਾਰ ਦੇ ਜਿਹੜੇ ਉਸ ਸਮੇਂ ਦੇ ਪ੍ਰਧਾਨ ਮੰਤਰੀ ਸੀਗੇ ਨਰਿੰਦਰ ਮੋਦੀ ਸਾਹਿਬ, ਉਹ ਪ੍ਰਚਾਰ ਕਰਨ ਵੀ ਗਏ। ਅੱਜ ਵੀ ਸਾਰੇ ਥਾਵਾਂ ਦੇ ਉੱਤੇ ਜਿਹੜਾ ਨੇ ਉਹ ਛਾਤੀ ਠੋਕ ਕੇ ਕਹਿੰਦੇ ਨੇ ਮੇਰੀ ਤਾਂ ਟਰੰਪ ਦੇ ਨਾਲ ਦੋਸਤੀ ਹੈ, ਸਾਡੀ ਤਾਂ ਟਰੰਪ ਦੇ ਨਾਲ ਯਾਰਾਨੇ ਨੇ, ਤੇ ਫਿਰ ਡੈਪੂਟੇਸ਼ਨ ਨਹੀਂ ਰੋਕ ਸਕੇ।
ਜੀ ਹੂੰ
ਇਹਦੇ ਵਿੱਚ ਇੱਕ ਸਵਾਲ ਮੈਂ ਵੀ ਐਡ ਕਰ ਦਿੰਦਾ ਵੀ ਪਹਿਲੀ ਵਾਰ ਜਿਹੜੀਆਂ ਤਸਵੀਰਾਂ ਦਿਖੀਆਂ ਉਹ ਇਹ ਦੇਖੀਆਂ ਕਿ ਪਹਿਲੀ ਵਾਰ ਹੱਥਾਂ ਦੇ ਵਿੱਚ ਹੱਥਕੜੀਆਂ ਤੇ ਨਾਲ ਦੀ ਨਾਲ ਪੈਰਾਂ ਦੇ ਵਿੱਚ ਜੰਜੀਰਾਂ, ਸੰਗਲੀਆਂ, ਬੇੜੀਆਂ, ਜੋ ਵੀ ਉਹਨੂੰ ਨਾਂ ਦੇ ਲਓ, ਲੱਕ ਦੇ ਉੱਤੇ ਜਿਹੜਾ ਟਰੈਕਿੰਗ ਡਿਵਾਈਸ ਉਹ ਲੱਗੇ ਗਏ।
ਹੂੰ
ਅੱਜ ਜਿਹੜੇ ਨੌਜਵਾਨ ਕਵਿਤਾ ਆਏ ਨੇ, ਉਹਨਾਂ ਦੇ ਨੌਜਵਾਨਾਂ ਨੇ ਆ ਕੇ ਦੱਸਿਆ ਕਿ ਸਾਡੇ ਵਾਸ਼ਰੂਮ ਜਾਣ ਤੱਕ ਵੀ ਫੋਰਸ ਨਾਲ ਜਾਂਦੀ ਸੀ।
ਹੂੰ
ਕਿ ਤੁਸੀਂ ਦੇਖੋ ਜਹਾਜ਼ ਦੇ ਵਿੱਚ ਜੇ ਉਹ ਵਾਸ਼ਰੂਮ ਵੀ ਕਰ ਰਹੇ ਸੀ ਤਾਂ ਵੀ ਲੋਕ ਨਾਲ ਜਾ ਰਹੇ ਸੀ, ਸਿਕਿਉਰਿਟੀ, ਹੱਥਕੜੀਆਂ ਤੱਕ ਵੀ ਜਿਹੜਾ ਜਹਾਜ਼ ਦੇ ਅੰਦਰ ਨਹੀਂ ਖੋਲੀਆਂ ਗਈਆਂ, ਰੋਟੀ ਖਾਣ ਦੇ ਲਈ ਵੀ, ਪਾਣੀ ਪੀਣ ਦੇ ਲਈ ਵੀ, ਜੋ ਵੀ ਚੀਜ਼ ਉਹਨਾਂ ਨੇ ਕੀਤੀ ਹੈ ਉੱਥੇ ਉਹ ਸਾਰੀਆਂ ਕੈਦ ਹੋ ਕੇ ਕੀਤੀ ਹੈ।
ਹੂੰ ਖਾਣਾ ਖਾਣ ਲਈ ਜੀ। ਹੂੰ ਹੂੰ
ਇਹ ਚੀਜ਼ ਆਪਾਂ ਪਹਿਲੀ ਵਾਰ ਦੇਖੀ ਹੈ ਜ਼ਰੂਰ ਦੋ ਹਜ਼ਾਰ ਨੌ ਤੋਂ ਹੁਣ ਤੱਕ, ਤੇ ਦੋ ਹਜ਼ਾਰ ਨੌ ਤੋਂ ਹੁਣ ਤੱਕ ਇਹ ਵੀ ਪਹਿਲੀ ਵਾਰ ਦੇਖਿਆ ਕਿ ਅਮਰੀਕਾ ਦਾ ਸੈਨਿਕ ਜਹਾਜ਼ ਸੀ ਸੈਵਨਟੀਨ ਹੈ ਨਾ, ਜਿਹੜਾ ਮਿਲਟਰੀ ਯੂਜ਼ ਕਰਦੀ ਅਮਰੀਕਾ ਦੀ, ਉਹ ਉਤਰਦਾ ਹੈ ਭਾਰਤ ਦੀ ਸਰਜ਼ਮੀਨ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ।
ਹੂੰ ਹੂੰ
ਨਹੀਂ ਤਾਂ ਮੋਸਟਲੀ deport ਕਰ ਜਿਹੜੇ ਹੁੰਦੇ ਨੇ ਉਹਦੇ ਵਿੱਚ ਵੀ ਇੱਕ ਸੀਨ ਉਹ ਹੁੰਦਾ ਹੈ ਕਿ ਜਦੋਂ ਵੱਡੀ ਗਿਣਤੀ ਦੇ ਵਿੱਚ ਪੂਰੇ ਕਿਸੇ ਇੱਕ ਨੇਸ਼ਨ ਦੇ ਲੋਕਾਂ ਨੂੰ deport ਕੀਤਾ ਜਾਂਦਾ ਹੈ ਤਾਂ ਇੰਡੀਆ ਜਿਹੜਾ ਜਹਾਜ਼ ਭੇਜਦਾ।
ਹੂੰ
ਤੁਸੀਂ ਯੂਕਰੇਨ ਦੀ ਐਗਜ਼ਾਮਪਲ ਲੈ ਲਓ, ਇੱਕ ਐਡ ਵੀ ਚੱਲੀ ਸੀ ਜਿਹਨੂੰ ਲੈ ਕੇ ਵਿਰੋਧ ਵੀ ਕਾਫੀ ਹੋਇਆ ਭਾਰਤ ਦੇ ਵਿੱਚ ਕਿ ਪਾਪਾ ਪਾਪਾ ਜੰਗ ਰੁਕਵਾ ਦੀ, ਹਨਾ।
ਹੂੰ
ਤਾਂ ਉਸ ਐਡ ਦੇ ਵਿੱਚ ਵੀ ਇਹ ਦਿਖਾਇਆ ਗਿਆ ਸੀ ਕਿ ਭਾਰਤ ਦੇ ਜਹਾਜ਼ ਜਾਂਦੇ ਨੇ ਤੇ ਗਏ ਵੀ ਸੀਗੇ।
ਹੂੰ ਬਹੁਤ ਵਾਇਰਲ ਵੀ ਹੋਈ ਸੀ। ਹੂੰ ਹੂੰ
ਤੁਸੀਂ ਸੀਰੀਆ ਦੀ ਗੱਲ ਕਰ ਲਓ, ਜਿਹੜੇ ਸਪੈਸ਼ਲ ਆਪਰੇਸ਼ਨ ਕਰਦੇ ਨੇ ਉਹਦੀ ਗੱਲ ਕਰ ਲਓ, ਕੋਈ ਪਿਛਲੇ ਦਿਨੀ ਸੀਰੀਆ ਦੇ ਵਿੱਚ ਮਾਰੇ ਗਏ ਸਾਡੇ ਭਾਰਤੀਆਂ ਦੀਆਂ ਲਾਸ਼ਾਂ ਵੀ ਆਈਆਂ ਸੀ ਤਾਂ ਵੀ ਇੰਡੀਆ ਦਾ ਜਹਾਜ਼ ਗਿਆ ਸੀਗਾ।
ਹੂੰ ਹੂੰ ਹੂੰ
ਇਹ ਪਹਿਲੀ ਵਾਰ ਹੈ ਕਿ ਮਿਲਟਰੀ ਵਾਲਾ ਜਹਾਜ਼ ਅਮਰੀਕਾ ਦਾ ਪੰਜਾਬ ਦੇ ਵਿੱਚ ਲੈਂਡ ਕੀਤਾ ਹੋਵੇ ਤੇ ਵੱਡੇ ਪੱਧਰ ਤੇ ਪ੍ਰਚਾਰ ਕੀਤਾ ਗਿਆ ਹੋਵੇ, ਪੂਰੀ ਵੀਡੀਓਗ੍ਰਾਫੀ ਕਰਾਈ ਗਈ ਹੋਵੇ ਤੇ ਇੰਡੀਅਨਸ ਨੂੰ ਇੱਕ ਕ੍ਰਿਮੀਨਲ ਬਣਾ ਕੇ ਪ੍ਰਚਾਰ ਕੀਤਾ ਗਿਆ ਹੋਵੇ।
ਹੂੰ
ਤੁਸੀਂ ਦੇਖੋ ਇਹ ਵੀ ਕਿਹਾ ਗਿਆ ਕਿ they are criminals.
ਹੂੰ
Trump ਸਾਹਿਬ ਕਹਿੰਦੇ ਦਿਖੇ ਨਾ ਕਿ they are not a humans, they are ਫਲਾਨਾ, ਮੈਂ ਸ਼ਬਦਾਂ ਦਾ ਇਸਤੇਮਾਲ ਨਹੀਂ ਕਰਨਾ ਚਾਹੁੰਦਾ ਜੋ ਉਹਨਾਂ ਨੇ ਆਪਣੇ ਪ੍ਰਚਾਰ ਦੇ ਦੌਰਾਨ ਕੀਤਾ ਸੀ।
ਜੀ ਜੀ। ਹੂੰ ਹੂੰ
ਤੇ ਜੇ ਉਹ ਕ੍ਰਿਮੀਨਲ ਸੀਗੇ ਤੇ ਫਿਰ ਉਹ ਅੱਜ ਆਪਣੇ ਆਪਣੇ ਘਰਾਂ 'ਚ ਕਿਉਂ ਬੈਠੇ ਨੇ?
ਹੂੰ ਹੂੰ ਬਿਲਕੁਲ।
ਭਾਰਤ ਸਰਕਾਰ ਦੀ ਫਿਰ ਏਜੰਸੀਆਂ ਕੀ ਕਰਦੀਆਂ ਨੇ?
ਹੂੰ
ਇਹ ਸਾਰਾ ਇੱਕ ਪ੍ਰਚਾਰ ਜਿਹੜਾ ਮਸ਼ਹੂਰੀ ਦੇ ਲਈ ਕੀਤਾ ਗਿਆ ਕਿ ਮੈਂ ਬਹੁਤ ਸਖਤ ਸ਼ਾਸਕ ਹਾਂ, ਫਿਰ ਮੈਂ ਜੇ ਤੁਸੀਂ ਐ ਨਹੀਂ ਮੰਨੋਗੇ ਤਾਂ ਫਿਰ ਮੈਂ ਟੈਰਿਫ ਲਾ ਦੂੰਗਾ, ਜੇ ਟੈਰਿਫ ਵਾਲਾ ਗੇਮ ਨਹੀਂ ਚੱਲੀ ਤਾਂ ਫਿਰ ਮੈਂ ਤੁਹਾਡੇ ਨਾਗਰਿਕ ਵਾਪਸ ਕਰ ਦੂੰਗਾ।
ਹੂੰ ਹੂੰ
ਉਸ ਤੋਂ ਬਾਅਦ ਤੇ ਚੌਥਾ ਸਵਾਲ ਜਿਹੜਾ ਉਹਨਾਂ ਨੂੰ ਪੁੱਛਿਆ ਗਿਆ ਕਿ ਸੱਤ ਲੱਖ ਪੱਚੀ ਹਜ਼ਾਰ ਜਿਹੜੇ ਹੋਰ ਭਾਰਤੀ ਨੇ ਉਹ ਵੀ ਵਾਪਸ ਆਣਗੇ?
ਹੂੰ
ਕਹਿੰਦੇ ਦੇਖੋ ਜੀ, ਅਸੀਂ ਆਪਣੇ ਅਧਿਕਾਰੀਆਂ ਦੀ ਡਿਊਟੀ ਲਾਤੀ ਆ, ਗੱਲਬਾਤ ਕਰ ਰਹੇ ਨੇ।
ਹੂੰ
ਮਤਲਬ ਸੈਟੀਸਫਾਈਡ ਆਨਸਰ ਕੋਈ ਵੀ ਅੱਜ ਭਾਰਤ ਸਰਕਾਰ ਦੇ ਵੱਲੋਂ ਨਹੀਂ ਦਿੱਤਾ ਗਿਆ।
ਕੋਈ ਵੀ ਨਹੀਂ ਹੈ ਜੀ। ਹੂੰ
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸੂਚੀ ਦੱਸ ਦਿੰਦਾ ਕਿ ਕਿਹੜੇ-ਕਿਹੜੇ ਸ਼ਹਿਰਾਂ ਦੇ ਦੇਸ਼ਾਂ ਦੇ ਉੱਤੇ ਕਾਰਵਾਈ ਹੋ ਚੁੱਕੀ ਹੈ।
ਜੀ। ਹੂੰ
ਮੈਕਸੀਕੋ ਤੇ ਕਾਰਵਾਈ ਹੋ ਚੁੱਕੀ ਹੈ, ਮੈਕਸੀਕੋ ਵੀ ਜਿਹੜਾ ਜਹਾਜ਼ ਹੈ ਅਮਰੀਕਾ ਦਾ ਉਹ ਜਾ ਚੁੱਕਾ, ਇਹੀ ਫੌਜੀ ਜਹਾਜ਼।
ਹੂੰ ਜੀ।
ਇਸ ਤੋਂ ਬਾਅਦ ਐਕਵਾਡੋਰ ਕੰਟਰੀ ਹੈ, ਇੱਕ ਗੁਆਤੇਮਾਲਾ ਕੰਟਰੀ ਹੈ, ਬਹੁਤ ਛੋਟੀਆਂ-ਛੋਟੀਆਂ ਕੰਟਰੀਆਂ ਨੇ।
ਹੂੰ
ਇਹ ਸਾਰੀਆਂ ਕੰਟਰੀਆਂ ਸਾਊਥ ਅਫਰੀਕਾ ਦੇ ਨਾਲ ਲੱਗਦੀਆਂ ਨੇ। ਇਸੇ ਇਹੀ ਰਾਸਤੇ ਤੋਂ ਡੋਂਕੀ ਵੱਜਦੀ ਹੈ।
ਹੂੰ ਜੀ।
ਤੁਸੀਂ ਕਦੀ ਵੀ ਦੇਖ ਲਿਓ ਕਿ ਇੱਥੋਂ ਤੇ ਆਪਾਂ ਕਹਿ ਦਈਏ ਕਿ ਕਜ਼ਾਕਿਸਤਾਨ ਤੋਂ ਜਹਾਜ਼ ਚੜ੍ਹਾ ਦਿੰਦੇ ਨੇ, ਕਜ਼ਾਕਿਸਤਾਨ ਤੋਂ ਫਿਰ ਉਹ ਤੁਹਾਨੂੰ ਬ੍ਰਾਜ਼ੀਲ ਲਾ ਦਿੰਦੇ ਨੇ, ਕੋਈ ਐਕਵਾਡੋਰ ਲਾ ਦਿੰਦਾ, ਕੋਈ ਗਾਟਾ ਹਨਾ, ਬਾਕੀ ਸ਼ਹਿਰਾਂ ਦੇ ਵਿੱਚ ਲਾ ਦਿੰਦੇ ਨੇ ਬ੍ਰਾਜ਼ੀਲ ਦੇ ਵਿੱਚ, ਫਿਰ ਉੱਥੋਂ ਮੈਕਸੀਕੋ ਜਾਂਦੇ ਨੇ ਤੇ ਮੈਕਸੀਕੋ ਤੋਂ ਫਿਰ ਬਾਰਡਰ ਕ੍ਰਾਸ ਕਰਕੇ ਅਮਰੀਕਾ ਦੇ ਵਿੱਚ ਜਾਂਦੇ ਨੇ।
ਹੂੰ ਹੂੰ
ਐਕਵਾਡੋਰ ਦੀ ਕੰਟਰੀ ਜਿਹੜੀ ਹੈ ਉੱਥੇ ਦੇ ਰਾਸ਼ਟਰਪਤੀ ਨੇ ਇਹ ਐਲਾਨ ਕਰਤਾ ਕਿ ਜਿਹੜੇ ਲੋਕ ਕੱਢੇ ਜਾ ਰਹੇ ਨੇ, ਇੱਕ ਅਮਰੀਕਨ ਬਣਨ ਨਾ ਬਣਨ, ਦੂਸਰੇ ਦੇਸ਼ ਗਏ, ਸਾਡੇ ਦੇਸ਼ ਦੇ ਵਿੱਚ ਕੋਈ ਕਮੀਆਂ ਸੀਗੀਆਂ ਤਾਂ ਦੂਸਰੇ ਦੇਸ਼ ਗਏ, ਅਸੀਂ ਇਹਨਾਂ ਦਾ ਸਵਾਗਤ ਕਰਨ ਦੇ ਲਈ ਬਾਹਾਂ ਖੋਲ੍ਹ ਕੇ ਇੰਤਜ਼ਾਰ ਕਰ ਰਹੇ ਹਾਂ।
ਹੂੰ ਹੂੰ ਹੂੰ
ਬਕਾਇਦਾ ਟਵੀਟ ਪਾਇਆ ਉੱਥੇ ਦੇ ਰਾਸ਼ਟਰਪਤੀ ਨੇ, ਕਹਿੰਦੇ ਤੁਹਾਨੂੰ ਮੈਡੀਕਲ ਫੈਸਿਲਿਟੀ ਦਵਾਂਗੇ, ਐਜੂਕੇਸ਼ਨ ਫੈਸਿਲਿਟੀ ਦਵਾਂਗੇ, ਨਾਲ ਦੀ ਨਾਲ ਫਾਈਨੈਂਸ਼ੀਅਲ ਜਿਹੜੀ ਆ ਆਪਾਂ ਉਹ ਮਦਦ ਕਰਾਂਗੇ ਤੁਹਾਡੀ।
ਹੂੰ ਹੂੰ
ਚਾਰ ਸੌ ਸੱਤਰ ਡਾਲਰ ਦਾ ਐਲਾਨ ਕਰਤਾ ਗਿਆ ਪਹਿਲੇ ਤਿੰਨ ਮਹੀਨਿਆਂ ਦੇ ਲਈ ਕਿ ਜਦੋਂ ਤੱਕ ਤੁਹਾਨੂੰ ਨੌਕਰੀ ਨਹੀਂ ਮਿਲਦੀ, ਤੁਸੀਂ ਇੱਥੇ ਆ ਕੇ ਸਟੇਬਲ ਨਹੀਂ ਹੁੰਦੇ, ਤੁਹਾਨੂੰ ਚਾਰ ਸੌ ਸੱਤਰ ਡਾਲਰ ਜਿਹੜਾ ਆ ਪਰ ਮੰਥ, ਪਰ ਹੈੱਡ, ਪਰ ਵਿਅਕਤੀ ਜਿਹੜੇ ਵਾਪਸ ਆ ਰਹੇ ਨੇ, ਉਹ ਤੁਹਾਨੂੰ ਐਕਵਾਡੋਰ ਦੀ ਸਰਕਾਰ ਦੇਗੀ।
ਹੂੰ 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 ਜੀ। ਹੂੰ
ਅਸੀਂ ਅੱਜ ਭਾਰਤ ਦੀ ਗੱਲ ਕਰਦੇ ਹਾਂ ਕਿ ਅਸੀਂ ਵਿਸ਼ਵ ਗੁਰੂ ਬਣਨ ਲੱਗੇ ਹਾਂ, ਅਸੀਂ ਐਕਵਾਡੋਰ ਤੋਂ ਵੀ ਪਿੱਛੇ ਹਾਂ।
ਹੂੰ
ਅਸੀਂ ਮਹਿਜ਼ ਇੱਕ ਸੌ ਚਾਰ ਲੋਕਾਂ ਲਈ ਕੋਈ ਐਲਾਨ ਨਹੀਂ ਕਰ ਸਕਦੇ,
ਹੂੰ ਬਿਲਕੁਲ।
ਅਸੀਂ ਉਸ ਤੋਂ ਵੀ ਪਿੱਛੇ ਰਹਿ ਗਏ।
ਹੂੰ
ਅੱਜ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਵੀ ਆਏ ਰਾਜ ਸਭਾ ਦੇ ਵਿੱਚ, ਉਹ ਵੀ ਕਾਂਗਰਸ ਦੀਆਂ ਨੀਤੀਆਂ ਨੂੰ ਕਹਿਣ ਲੱਗ ਗਏ ਕਿ ਕਾਂਗਰਸ ਮਹਿਲਾ ਵਿਰੋਧੀ ਹੈ, ਕਾਂਗਰਸ ਅੱਜ ਕੱਲ੍ਹ ਬੀ ਆਰ ਅੰਬੇਦਕਰ ਦਾ ਮੁੱਦਾ ਬਹੁਤ ਚੁੱਕਦੀ ਹੈ, ਪਰ ਇਹਨਾਂ ਨੇ ਆਪਣੀ ਸਰਕਾਰ ਦੇ ਸਮੇਂ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ।
ਹੂੰ ਹੂੰ ਹੂੰ
ਇਸ ਵੇਲੇ ਮਸਲਾ ਉਹ ਨਹੀਂ ਹੈ ਕਵਿਤਾ, ਜੋ ਪੰਜਾਬ ਦੇ ਵਿੱਚ ਇਸ ਵੇਲੇ ਸਥਿਤੀ ਬਣੀ ਹੋਈ ਹੈ।
ਹੂੰ
ਪੰਜਾਬ ਦੇ ਵਿੱਚ ਲੋਕ ਇਹ ਸੋਚ ਰਹੇ ਨੇ, ਹਾਏ ਮੇਰਾ ਪੁੱਤ ਵੀ ਗਿਆ, ਹਾਏ ਸਾਡਾ ਭਰਾ ਵੀ ਗਿਆ ਹੈ, ਹਾਏ ਕਿਤੇ ਉਹ ਨਾ ਆ ਜਾਵੇ ਵਾਪਸ, ਆ ਕਿਹੋ ਜਿਹੇ ਵੇਸ ਦੇ ਵਿੱਚ ਆ ਰਹੇ ਨੇ।
ਹੂੰ ਹੂੰ
ਇੱਥੇ ਤੱਕ ਸਾਨੂੰ ਇਹ ਸੋਚਣਾ ਪਏਗਾ ਕਿ ਹੁਣ ਅਸੀਂ ਜਾਈਏ ਤਾਂ ਜਾਈਏ ਕਿੱਥੇ।
ਜਾਈਏ ਕਿੱਥੇ?
ਮੈਂ ਥੋੜੀ ਦੇਰ ਬਾਅਦ ਜਦੋਂ ਆਪਾਂ ਇਸ ਮੁੱਦੇ ਤੇ ਆਵਾਂਗੇ ਮਦਦ ਵਾਲੇ ਤੇ, ਮੈਂ ਆંકੜੇ ਤੁਹਾਡੇ ਨਾਲ ਸਾਂਝੇ ਕਰੂੰਗਾ ਕਿ ਜਿਹੜੇ ਤੀਹ ਨੌਜਵਾਨ ਪੰਜਾਬ ਦੇ ਗਏ ਨੇ ਉਹ ਕਿਸ ਸਥਿਤੀ ਦੇ ਵਿੱਚ ਨੇ, ਕਿੰਨਾ ਕਿੰਨਾ ਕਰਜ਼ਾ ਉਹਨਾਂ ਦੇ ਸਿਰ ਚੜ ਗਿਆ ਮਹਿਜ਼ ਦਸ ਤੋਂ ਪੰਦਰਾਂ ਦਿਨ ਦੇ ਵਿੱਚ।
ਜੀ,
ਇਹਦੇ ਬਾਬਤ ਵੀ ਗੱਲ ਕਰਾਂਗੇ ਜਿਹੜਾ ਬਹੁਤ ਜ਼ਰੂਰੀ ਹੈ। ਪਰ ਇੱਥੇ ਆਪਾਂ ਜੇ ਗੱਲ ਕਰੀਏ ਤਾਂ ਜੈ ਸ਼ੰਕਰ ਹੋਰਾਂ ਦਾ ਬਿਆਨ ਜਿਹੜਾ ਜਾਂ ਫਿਰ ਦੇਸ਼ ਦੇ ਪ੍ਰਧਾਨ ਮੰਤਰੀ, ਉਹ ਸੈਟੀਸਫਾਈ ਨਹੀਂ ਕਰ ਪਾ ਰਿਹਾ, ਸੰਤੁਸ਼ਟ ਨਹੀਂ ਕਰ ਪਾ ਰਿਹਾ, ਨਾ ਸਿਰਫ ਜਿਹੜੇ deport ਹੋ ਕੇ ਆਏ ਨੇ ਉਹਨਾਂ ਨੂੰ, ਨਾ ਦੇਸ਼ ਵਾਸੀਆਂ ਨੂੰ, ਨਾ ਉਹ ਲੋਕਾਂ ਨੂੰ ਜਿਹੜੇ ਇਸ ਵੇਲੇ ਅਮਰੀਕਾ, ਕੈਨੇਡਾ, ਬਾਕੀ ਸੂਬਿਆਂ ਦੇ ਵਿੱਚ ਬੈਠੇ ਹੋਏ ਨੇ।
ਜੀ ਆ, ਤਾਂ ਵਿਵੇਕ, ਇੱਕ ਬਿਆਨ ਵੀ ਜੋ ਹੈ ਸਾਹਮਣੇ ਆਇਆ, ਅਮਰੀਕੀ ਦੂਤਾਵਾਸ ਦੇ ਬੁਲਾਰਾ ਜੋ ਨੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਇਮੀਗ੍ਰੇਸ਼ਨ ਜੋ ਕਾਨੂੰਨ ਦੇ ਮੁਤਾਬਕ ਅਸੀਂ ਸਾਰੀ ਕਾਰਵਾਈ ਕੀਤੀ ਹੈ, ਕਿਉਂਕਿ ਕਾਰਵਾਈ ਉਸ ਹਿਸਾਬ ਦੇ ਨਾਲ ਕਰਨੀ ਤਾਂ ਲਾਜ਼ਮੀ ਸੀ, ਇੱਕ ਤਾਂ ਦੇਸ਼ ਤੇ ਪਬਲਿਕ ਸੇਫਟੀ ਪਰਪਸ ਦੇ ਲਈ ਇਹ ਜ਼ਰੂਰੀ ਸੀ, ਇਸ ਕਰਕੇ ਅਸੀਂ ਜੋ ਵੀ ਕਾਨੂੰਨ ਹੈ ਉਸ ਦੇ ਤਹਿਤ ਹੀ ਇਹ ਕਾਰਵਾਈ ਕੀਤੀ ਹੈ।
ਬਿਲਕੁਲ ਕਾਨੂੰਨ ਦੇ ਤਹਿਤ ਕਾਰਵਾਈ ਕੀਤੀ ਗਈ ਹੈ। ਤੇ ਇੱਕ ਕਾਨੂੰਨ ਜਿੰਨਾ ਕੁ ਅਸੀਂ ਪੜ੍ਹਦੇ ਹਾਂ ਇੰਟਰਨੈਸ਼ਨਲ ਲਾਅ ਦੇ ਵਿੱਚ ਕਵਿਤਾ, ਇਹ ਕਾਨੂੰਨ ਹੈ ਖਾਸ ਕਰਕੇ ਅਮਰੀਕਾ ਵਾਲੇ ਪਾਸੇ ਤਾਂ ਬਹੁਤ ਸਖਤ ਹੈ ਕਿ ਜੇ ਤੁਸੀਂ ਡੋਂਕੀ ਲਾ ਕੇ ਮੈਕਸੀਕੋ ਤੋਂ ਆਏ ਆ ਤਾਂ ਜਿਹੜੀ ਤੁਹਾਡੀ ਲਾਸਟ ਲੋਕੇਸ਼ਨ ਟਰੇਸ ਕਰੇਗੀ ਸਰਕਾਰ, ਚਾਹੇ ਉਹ ਮੈਕਸੀਕੋ ਹੋਵੇ, ਚਾਹੇ ਉਹ ਆਪਾਂ ਕਹਿ ਦਈਏ ਐਕਵਾਡੋਰ ਹੋਵੇ, ਚਾਹੇ ਉਹ ਬ੍ਰਾਜ਼ੀਲ ਹੋਵੇ, ਚਾਹੇ ਉਹ ਤਿੱਬਤ ਹੋਵੇ, ਕੋਈ ਵੀ ਹੋਵੇ, ਤਾਂ ਤੁਹਾਨੂੰ deport ਕਰਕੇ ਉਸ ਕੰਟਰੀ ਦੇ ਵਿੱਚ ਭੇਜਿਆ ਜਾਂਦਾ। ਇਹ ਤਾਂ ਸਿੱਧਾ ਡਾਇਰੈਕਟ ਇੰਡੀਆ ਜਹਾਜ਼ ਲੈਂਡ ਹੋਇਆ, ਪੰਜਾਬ ਦੇ ਵਿੱਚ।
ਇੰਡੀਆ ਪੰਜਾਬ 'ਚ,
ਚਲੋ ਉਹ ਇੰਡੀਆ ਦੇ ਫਿਰ ਜਿਹੜੇ ਹਵਾਬਾਜ਼ੀ ਮੰਤਰੀ ਨੇ ਜਾਂ ਫਿਰ ਹਵਾਬਾਜ਼ੀ ਮੰਤਰਾਲੇ ਵਾਲੇ ਲੋਕ ਨੇ, ਉਹਨਾਂ ਨੇ ਕਿਹਾ ਹੋਣਾ ਕਿ ਭਾਈ ਦਿੱਲੀ 'ਚ ਇਲੈਕਸ਼ਨਾਂ ਚੱਲਦੀਆਂ ਰਹਿਣ ਦਿਓ, ਗੁਜਰਾਤ ਵੱਲ ਲਾਉਂਗੇ ਤਾਂ ਗੁਜਰਾਤ ਦੀ ਬਦਨਾਮੀ ਹੋਊਗੀ, ਜੇ ਕਿਸੇ ਹੋਰ ਸੂਬੇ 'ਚ ਹਰਿਆਣੇ 'ਚ ਲਾਉਂਗੇ ਤਾਂ ਹਰਿਆਣੇ ਦੀ ਬੇਇੱਜ਼ਤੀ ਹੋਏਗੀ, ਇਸ ਕਰਕੇ ਤੁਸੀਂ ਅੰਮ੍ਰਿਤਸਰ ਵਾਲੇ ਪਾਸੇ ਨੂੰ ਲਾ ਲਿਓ। ਉਹ ਜਹਾਜ਼ ਇੰਨੇ ਚੱਲਦੇ ਵੀ ਨਹੀਂ ਉੱਥੇ, ਏਅਰਪੋਰਟ ਵੀ ਸ਼ਾਂਤ ਹੈ। ਤੇ ਨਾਲੇ ਤੁਸੀਂ ਇਹ ਦੇਖ ਲਓ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਇਸੇ ਹੀ ਸਟੇਟ ਦੇ ਵਿੱਚ ਆ ਕੇ ਇਹ ਕਹਿ ਕੇ ਗਏ ਸੀ ਕਿ ਪਾਕਿਸਤਾਨ ਚੰਦ ਕਦਮੋਂ ਕੀ ਦੂਰੀ ਪੇ ਹੈ, ਮੈਂ ਜ਼ਿੰਦਾ ਵਾਪਸ ਜਾ ਰਹਾ ਹੂੰ। ਇੱਥੇ ਤਾਂ ਬਾਰਡਰ ਦਸ ਕਿਲੋਮੀਟਰ ਵੀ ਨਹੀਂ ਹੈ ਜਿੱਥੇ ਜਹਾਜ਼ ਉਤਰਿਆ। ਅਮਰੀਕਾ ਦਾ ਫੌਜੀ ਜਹਾਜ਼ ਉਤਰਨਾ, ਉਹ ਵੀ ਇੱਕ ਬਾਰਡਰ ਸਟੇਟ ਦੇ ਵਿੱਚ, ਇਹ ਬਹੁਤ ਵੱਡਾ ਸਵਾਲ ਹੈ। ਇਸੇ ਗੱਲ ਦਾ ਜ਼ਿਕਰ ਜਿਹੜਾ ਨੇ ਅੱਜ ਰਾਮਾ ਮੰਡੀ ਤੋਂ ਜਿਹੜੇ ਵਿਧਾਇਕ ਨੇ ਪ੍ਰਗਟ ਸਿੰਘ ਕਾਂਗਰਸ ਦੇ, ਉਹ ਵੀ ਕਰਦੇ ਹੋਏ ਦਿਖਾਈ ਦਿੱਤੇ ਕਿ ਭਾਈ ਬਾਰਡਰ ਸਟੇਟ ਦੇ ਵਿੱਚ ਅਜਿਹਾ ਕਾਰਵਾਈ ਹੋਣੀ ਬਹੁਤ ਨਿੰਦਣਯੋਗ ਗੱਲ ਹੈ, ਤੁਸੀਂ ਦੇਸ਼ ਦੇ ਕਿਸੇ ਹੋਰ ਸਟੇਟ ਦੇ ਵਿੱਚ ਇਹਨੂੰ ਉਤਾਰ ਸਕਦੇ ਸੀ ਜਹਾਜ਼ ਨੂੰ। ਅਸੀਂ ਵੀ ਇਹੀ ਗੱਲ ਕਰ ਰਹੇ ਹਾਂ। ਦੇਖੋ ਪੰਜਾਬੀਆਂ ਦਾ ਖਰਚਾ ਕਿੰਨਾ ਹੈ ਪਰ ਡੇ, ਆਪਾਂ ਜੇ ਕਾਊਂਟ ਕਰਨ ਲੱਗ ਜਾਈਏ ਤਾਂ ਪਰ ਡੇ ਪੰਜਾਬ ਤੋਂ ਦਿੱਲੀ ਨੂੰ ਤੀਹ ਹਜ਼ਾਰ ਟੈਕਸੀਆਂ ਜਾਂਦੀਆਂ ਨੇ। ਬੀਤੇ ਦਿਨੀ ਇੱਕ ਰਿਪੋਰਟ ਆਈ ਸੀਗੀ, ਤੀਹ ਹਜ਼ਾਰ ਟੈਕਸੀਆਂ ਦੇ ਵਿੱਚੋਂ ਅਸੀਂ ਡੇਲੀ ਦੇ ਕਿੰਨੀਆਂ ਟੈਕਸੀਆਂ ਦੇ ਕਿਰਾਏ ਦਿੰਦੇ ਹੋਣੇ ਆ? ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਛੇ ਹਜ਼ਾਰ, ਮੈਂ ਕਹਿੰਦਾ ਮੈਕਸ ਟੂ ਮੈਕਸ ਪੰਜ ਹਜ਼ਾਰ ਵੀ ਰੱਖ ਕੇ ਚੱਲੀਏ। ਦਿੱਲੀ ਤੋਂ ਪੰਜਾਬ ਨੂੰ ਪੰਜ ਹਜ਼ਾਰ ਨੂੰ ਤੀਹ ਹਜ਼ਾਰ ਨਾਲ ਗਿਣਤੀ ਕਰੋ। ਉਸ ਤੋਂ ਬਾਅਦ ਅਸੀਂ ਕਿੰਨੀਆਂ ਫਲਾਈਟਾਂ ਉੱਥੋਂ ਲੈ ਰਹੇ ਹਾਂ, ਟੋਲ ਅਸੀਂ ਭਰ ਰਹੇ ਹਾਂ, ਠੀਕ ਹੈ, ਉਹ ਕਾਰ ਵਾਲੇ ਤਾਂ ਨਹੀਂ ਭਰਦੇ, ਟੈਕਸੀ ਵਾਲੇ ਤਾਂ ਨਹੀਂ ਭਰਦੇ, ਜਿਹੜੀ ਸਵਾਰੀ ਬੈਠੀ ਪੰਜਾਬ ਦੀ ਉਹ ਭਰਦੀ ਹੈ ਨਾ। ਜੇ ਅੰਮ੍ਰਿਤਸਰ ਦਾ ਏਅਰਪੋਰਟ ਸ਼ੁਰੂ ਹੋ ਜਾਏ ਤਾਂ ਅਸੀਂ ਦਿੱਲੀ ਵੱਲ ਕਿਉਂ ਭੱਜੀਏ?
ਅੰਮ੍ਰਿਤਸਰ ਦੇ ਫਲਾਈਟ ਤੋਂ ਸ਼ੁਰੂ ਨਹੀਂ ਕਰ ਰਹੇ। ਪਰ ਹਾਂ, ਜਦੋਂ ਕੋਈ ਇਦਾਂ ਦੀ ਗੱਲ ਹੁੰਦੀ ਹੈ, ਕੋਈ ਡੈੱਡ ਬੋਡੀਆਂ ਆਣੀਆਂ, ਕੋਈ ਕੁਛ ਆਣਾ, ਉਦੋਂ ਅੰਮ੍ਰਿਤਸਰ ਦਾ ਏਅਰਪੋਰਟ ਅੱਗੇ ਕਰ ਦਿਓ। ਸੋ ਇਹ ਵੱਡੇ ਸਵਾਲ ਨੇ ਜਿਹੜੇ ਉੱਠਦੇ ਨੇ।
ਹੂੰ
ਪਰ ਬਿਲਕੁਲ ਜਿਹੜੀ ਤੁਸੀਂ ਗੱਲ ਫਰਮਾਈ ਹੈ, ਉਹਨਾਂ ਨੇ ਕਿਹਾ ਕਿ ਸਾਡੀ ਇਮੀਗ੍ਰੇਸ਼ਨ ਨੀਤੀ, ਅਸੀਂ ਸਵਾਗਤ ਕਰਦੇ ਹਾਂ ਭਾਈ, ਤੁਹਾਡਾ ਲਾਅ ਹੈ। ਅਸੀਂ ਇਹ ਵੀ ਕਹਿੰਦੇ ਹਾਂ ਕਿ ਗੈਰ ਕਾਨੂੰਨੀ ਪ੍ਰਵਾਸ ਕਿਸੇ ਵੀ ਸਟੇਟ ਦੇ ਵਿੱਚ, ਕਿਸੇ ਵੀ ਕੰਟਰੀ ਦੇ ਵਿੱਚ ਵਾਜਬ ਨਹੀਂ ਹੋਣਾ ਚਾਹੀਦਾ, ਭਾਰਤ ਦੇ ਵਿੱਚ ਵੀ ਨਹੀਂ।
ਹੂੰ
ਭਾਰਤ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਇੱਕ ਇੱਕ ਟਾਈਮ ਤੇ ਬੰਗਲਾਦੇਸ਼ ਤੋਂ ਤੇ ਹੋਰ ਆਲੇ ਦੁਆਲੇ ਤੋਂ ਲੋਕ ਆ ਕੇ ਵਸਣ ਲੱਗ ਗਏ, ਉਹਨਾਂ ਨੂੰ ਅਸੀਂ ਰਿਫਿਊਜੀ ਕਹਿ ਦਿੰਦੇ ਹਾਂ, ਹਨਾ, ਕਿ ਰਿਫਿਊਜੀ ਆਏ ਨੇ।
ਹੂੰ ਹੂੰ
ਤੇ ਇਸੇ ਤਰੀਕੇ ਦੇ ਨਾਲ ਹੁਣ ਬਾਕੀ ਕੰਟਰੀਜ਼ ਦੇ ਵਿੱਚ ਜਦੋਂ ਜਾਂਦੇ ਨੇ ਤਾਂ ਕਰਕੇ ਫਿਰ ਹੁਣ ਵੱਡਾ ਸਵਾਲ ਉੱਠਣਾ ਸ਼ੁਰੂ ਹੋ ਜਾਂਦਾ। ਹੁਣ ਤੁਸੀਂ ਇਹ ਦੇਖੋ ਕਿ ਜਿਹੜੀ ਆ ਸਾਰਾ ਵਤੀਰਾ ਕੀਤਾ ਗਿਆ ਆ ਇੱਕ ਸੌ ਚਾਰ ਲੋਕਾਂ ਦੇ ਨਾਲ, ਹੁਣ ਮੈਂ ਪੁੱਛਣਾ ਚਾਹੁੰਦਾ ਟਰੰਪ ਸਰਕਾਰ ਨੂੰ ਕਿ ਸੁੰਦਰ ਪਿਚਾਈ ਨੇ ਗੂਗਲ ਵਾਲੇ, ਇੰਡੀਅਨ ਨੇ, ਉਸ ਤੋਂ ਇਲਾਵਾ ਅਜੇ ਬੰਗਾ ਨੇ ਵਰਲਡ ਬੈਂਕ ਦੇ, ਭਾਰਤੀ ਨੇ, ਸੁੰਦਰ ਪਿਚਾਈ ਭਾਰਤੀ ਨੇ।
ਜੀ ਹੂੰ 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 ਬਿਲਕੁਲ ਹੂੰ ਬਿਲਕੁਲ ਹੂੰ
ਇਸ ਤੋਂ ਇਲਾਵਾ ਇਹਨਾਂ ਦੀ ਹੀ ਪਾਰਟੀ ਦੇ ਇੱਕ ਸੰਸਦ ਮੈਂਬਰ ਨੇ ਵਿਵੇਕ ਰਾਮਾਸਵਾਮੀ, ਭਾਰਤੀ ਨੇ, ਹੋਰ ਪਤਾ ਨਹੀਂ ਕਿੰਨੇ ਭਾਰਤੀ ਨੇ।
ਜੀ ਜੀ ਬਿਲਕੁਲ
ਤੇ ਜਿਹੜੇ ਹੁਣ ਮੀਡੀਆ ਵਾਲੇ ਵੀ ਹੈੱਡ ਲਗਾਏ ਗਏ ਨੇ ਟਰੰਪ ਉਹਨਾਂ ਦੇ, ਉਹ ਵੀ ਭਾਰਤੀ ਨੇ।
ਹੂੰ ਹੂੰ ਹੂੰ
ਤੇ ਹੁਣ ਇਹਨਾਂ ਦੇ ਨਾਲ ਕਿਹੋ ਜਿਹਾ ਸਲੂਕ ਹੋਏਗਾ?
ਹੂੰ
ਜੇਕਰ ਭਾਰਤੀਆਂ ਨੂੰ ਅਸੀਂ ਇਸ ਸਥਿਤੀ ਦੇ ਵਿੱਚ ਭੇਜ ਰਹੇ ਹਾਂ, ਕ੍ਰਿਮੀਨਲਸ ਕਹਿ ਰਹੇ ਹਾਂ, ਤੇ ਫਿਰ ਬਾਕੀ ਕਿਹੜੇ ਨੇ?
ਹੂੰ ਬਿਲਕੁਲ।
ਜਿਹੜੇ ਬੰਦੇ ਤੁਹਾਨੂੰ ਫਾਇਦਾ ਦੇ ਰਹੇ ਉਹ ਤਾਂ ਤੁਸੀਂ ਸਾਂਭ ਸਾਂਭ ਕੇ ਰੱਖ ਰਹੇ ਹੋ।
ਹੂੰ
ਨਾਸਾ ਦੇ ਵਿੱਚ ਪਤਾ ਨਹੀਂ ਕਿੰਨੇ ਸਾਇੰਟਿਸਟ ਨੇ ਇੰਡੀਆ ਦੇ, ਸੁਨੀਤਾ ਵਿਲੀਅਮ ਸਾਡੇ ਕੋਲ ਐਗਜ਼ਾਮਪਲ ਹੈ, ਇੰਡੀਅਨ ਹੀ ਹੈ ਨਾ।
ਹੂੰ ਜੀ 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 ਬਿਲਕੁਲ।
ਫਿਰ ਉਹਨਾਂ ਦੇ ਨਾਲ ਫਿਰ ਅਸੀਂ ਇਹ ਦੋਹਰੇ ਮਾਪਦੰਡ ਨਾ ਤੇ ਕਵਿਤਾ ਕਿਤੇ ਵੀ ਨਹੀਂ ਚੱਲਦੇ।
ਹੂੰ ਜੀ
ਹੁਣ ਅਮਰੀਕਾ ਨੂੰ ਦੁੱਖ ਕਾਹਦਾ ਹੈ?
ਹੂੰ
ਅਮਰੀਕਾ ਨੂੰ ਦੁੱਖ ਇਸ ਦਾ ਗੱਲ ਦਾ ਹੈ ਕਿ ਅਮਰੀਕਾ ਦੇ ਵਿੱਚ ਸਰਕਾਰੀ ਨੌਕਰੀਆਂ ਦੇ ਜਿਹੜੇ ਪੇਪਰਸ ਨਿਕਲਦੇ ਨੇ, ਉਹਦੇ ਵਿੱਚ ਸਭ ਤੋਂ ਵੱਧ ਟੌਪ ਇੰਡੀਅਨਸ ਕਰ ਰਹੇ ਨੇ।
ਹੂੰ ਇੰਡੀਅਨਸ ਕਰ ਰਹੇ ਨੇ। ਹੂੰ ਹੂੰ
ਇਸ ਗੱਲ ਦਾ ਦੁੱਖ ਹੈ ਕਿ ਸਾਡੇ ਸਾਰੇ ਵੱਡੇ ਅਹੁਦਿਆਂ ਤੇ ਆ ਕੇ ਇੰਡੀਅਨਸ ਬੈਠ ਰਹੇ ਨੇ, ਭਾਈ ਕਾਬਲੀਅਤ ਤਾਂ ਬੈਠ ਰਹੇ ਆ।
ਹੂੰ ਹੂੰ ਬਿਲਕੁਲ।
ਤੇ ਇੱਥੇ ਮੈਂ ਇੰਡੀਅਨਸ ਨੂੰ ਵੀ ਗੁਹਾਰ ਕਰਨਾ ਚਾਹੂੰਗਾ, ਇੰਡੀਅਨਸ ਨੂੰ ਵੀ ਅਪੀਲ ਕਰਨਾ ਚਾਹੂੰਗਾ ਕਿ ਭਾਈ ਅਸੀਂ ਐਵੇਂ ਚਾਲੀ ਚਾਲੀ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਈਆ ਕਰਜ਼ਾ ਲੈ ਕੇ ਵਿਦੇਸ਼ਾਂ ਨੂੰ ਤੁਰੇ ਆ।
ਹੂੰ
ਮੈਂ ਕਹਿੰਦਾ ਜਿਹੜੇ ਨੌਜਵਾਨ ਹੁਣ ਇੰਡੀਆ ਪੰਜਾਬ ਦੇ ਖਾਸ ਕਰਕੇ ਗਏ ਨੇ, ਕਈਆਂ ਨੇ ਜ਼ਮੀਨਾਂ ਵੇਚੀਆਂ ਨੇ, ਕੁਛ ਵੇਚਿਆ ਹੈ, ਜੇ ਇਹੀ ਚਾਲੀ ਪੰਜਾਹ ਲੱਖ ਰੁਪਈਆ ਅਸੀਂ ਪੰਜਾਬ 'ਚ ਲਾ ਕੇ ਆਪਣਾ ਕੋਈ ਸਟਾਰਟਅਪ ਕਰ ਲੈਂਦੇ ਸ਼ੁਰੂ, ਤਾਂ ਮੈਨੂੰ ਲੱਗਦਾ ਕਿ ਆਪਾਂ ਆਹ ਦਿਨ ਜਿਹੜੇ ਅੱਜ ਅਸੀਂ ਦੇਖ ਰਹੇ ਹਾਂ ਇਹ ਨਾ ਦੇਖਣੇ ਪੈਂਦੇ।
ਹੂੰ
ਪਰ ਚਲੋ ਕੋਈ ਨਹੀਂ, ਹੁਣ ਦੇਰ ਆਏ ਦਰੁਸਤ ਆਏ, ਤੇ ਹੁਣ ਆ ਗਏ ਨੇ ਤੇ ਸਾਨੂੰ ਵੀ ਹੁਣ ਸਾਂਭਣੇ ਚਾਹੀਦੇ ਨੇ।
ਹੂੰ ਅ, ਜੀ ਬਿਲਕੁਲ। ਤਾਂ ਵਿਵੇਕ, ਗੱਲ ਉਹਨਾਂ ਦੀ ਵੀ ਕਰਨੀ ਲਾਜ਼ਮੀ ਹੋ ਜਾਂਦੀ ਹੈ ਜਿਨ੍ਹਾਂ ਨੂੰ deport ਕੀਤਾ ਗਿਆ, ਕਿਉਂਕਿ ਅਸੀਂ ਮੈਂਟਲ ਸਟੇਟ ਸਮਝ ਸਕਦੇ ਹਾਂ ਕਿ ਕੀ ਮੈਂਟਲ ਸਟੇਟ ਤੋਂ ਗੁਜ਼ਰ ਰਹੇ ਹੋਣਗੇ। ਅਜਿਹੇ ਦੇ ਵਿੱਚ ਉਹਨਾਂ ਨੇ ਜ਼ਮੀਨ ਗਿਰਵੀ ਰੱਖਤੀ, ਪੈਸੇ ਕਰਜ਼ ਦੇ ਵਿੱਚ ਉਧਾਰ ਲੈ ਲਿਆ, ਜੋ ਖੇਤੀ ਹੈ ਉਹ ਵੀ ਉਹਨਾਂ ਨੇ, ਜੋ ਫਸਲ ਹੈ ਆਪਣੀ ਉਹ ਵੀ ਵੇਚ ਕੇ, ਮਤਲਬ ਕਿਸੇ ਵੀ ਤਰੀਕੇ ਨਾਲ ਪੈਸੇ ਇਕੱਠੇ ਕਰਕੇ ਵਿਦੇਸ਼ ਦੇ ਵਿੱਚ ਆਪਣੇ ਬੱਚਿਆਂ ਨੂੰ ਭੇਜ ਦਿੱਤਾ। ਹੁਣ ਵਾਪਸ ਆ ਚੁੱਕੇ ਨੇ, ਹਜੇ ਕਰਜ਼ਾ ਮੁੱਕਿਆ ਨਹੀਂ ਹੈਗਾ, ਕਰਜ਼ਾ ਬਾਕੀ ਹੈਗਾ ਆ, ਪੂਰਾ ਪਰਿਵਾਰ ਪਰੇਸ਼ਾਨ ਹੈ, ਜੋ ਫੈਮਿਲੀ ਹੈਗੇ ਉਹ ਵੀ ਪਰੇਸ਼ਾਨ ਹੈ ਕਿ ਆਖਰ ਹੁਣ ਕਿਵੇਂ ਅਸੀਂ ਕੰਮ ਕਰਾਂਗੇ, ਕਿਵੇਂ ਗੁਜ਼ਾਰਾ ਕਰਾਂਗੇ, ਕਿਵੇਂ ਅਸੀਂ ਹੁਣ ਇਹ ਕਰਜ਼ਾ ਜੋ ਹੈ ਭੁਗਤਾਨ ਕਰਾਂਗੇ ਇਸ ਦਾ। ਤਾਂ ਅਜਿਹੇ ਦੇ ਵਿੱਚ ਲੋੜ ਤਾਂ ਇਹੀ ਹੈ ਕਿ ਲੋਕਾਂ ਦੇ ਵੱਲੋਂ ਵੀ ਮਦਦ ਜ਼ਰੂਰ ਕੀਤੀ ਜਾਣੀ ਚਾਹੀਦੀ ਤੇ ਸਭ ਤੋਂ ਵੱਡੀ ਗੱਲ, ਏਜੰਟਸ ਜਿਨ੍ਹਾਂ ਦੇ ਥਰੂ ਵਿਦੇਸ਼ ਦੇ ਵਿੱਚ ਇਹ ਗਏ ਨੇ, ਉਹਨਾਂ ਤੋਂ ਇਹਨਾਂ ਦੇ ਪੈਸੇ ਵਾਪਸ ਕਰਵਾਏ ਜਾਣੇ ਚਾਹੀਦੇ ਨੇ।
ਹੂੰ ਦੇਖੋ ਕਵਿਤਾ, ਬਿਲਕੁਲ ਹੁਣ ਪੈਸੇ, ਮੈਂ ਤੁਹਾਨੂੰ ਇੱਕ ਹੋਰ ਤਾਂ ਗੱਲ ਦੱਸਦਾ, ਤੁਸੀਂ ਕਹਿੰਦੇ ਏਜੰਟਸ ਤੋਂ ਪੈਸੇ ਵਾਪਸ ਕਰਾਉਣੇ ਚਾਹੀਦੇ ਨੇ, ਮੈਂ ਐਗਰੀ ਕਰਦਾ, ਪਰ ਤੁਸੀਂ ਏਜੰਟਾਂ ਨੂੰ ਲੱਭ ਕਿੱਥੋਂ ਲਓਗੇ?
ਹੂੰ ਹੂੰ
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ।
ਜੀ
ਇੱਕ ਫਿਲੌਰ ਦੇ ਦਪਿੰਦਰ ਦਵਿੰਦਰ ਜੀ ਨੇ, ਦਵਿੰਦਰਜੀਤ ਸਿੰਘ, ਹਾਂ, ਉਹ ਦੁਬਈ ਗਏ ਦੋ ਮਹੀਨੇ ਪਹਿਲਾਂ।
ਜੀ ਹੂੰ
ਦੁਬਈ ਦੇ ਵਿੱਚ ਇੱਕ ਏਜੰਟ ਨਾਲ ਸੰਪਰਕ ਦੇ ਵਿੱਚ ਆਏ, ਉੱਥੋਂ ਗਏ ਅਮਰੀਕਾ ਬਾਇਆ ਡੋਂਕੀ ਤੇ ਚਾਲੀ ਤੋਂ ਪੰਜਾਹ ਲੱਖ ਰੁਪਈਆ ਉਸ ਏਜੰਟ ਨੂੰ ਦਿੱਤਾ।
ਹੂੰ ਹੂੰ
ਇਸ ਤੋਂ ਇਲਾਵਾ ਪ੍ਰਦੀਪ ਸਿੰਘ ਡੇਰਾਬੱਸੀ ਦਾ, ਇਹ ਵੀ ਪਹਿਲਾਂ ਕਿਸੇ ਹੋਰ ਕੰਟਰੀ ਦੇ ਵਿੱਚ ਸੀਗੇ ਤੇ ਉੱਥੋਂ ਡੋਂਕੀ ਲਾ ਕੇ ਬਾਇਆ ਦੁਬਈ ਇਹ ਅਮਰੀਕਾ ਗਏ ਨੇ।
ਹੂੰ ਹੂੰ
ਉਸ ਤੋਂ ਬਾਅਦ ਆਕਾਸ਼ਦੀਪ ਸਿੰਘ ਨੇ ਅੰਮ੍ਰਿਤਸਰ ਦੇ, ਇਹ ਵੀ ਪਹਿਲਾਂ ਦੁਬਈ ਗਏ, ਦੁਬਈ ਤੋਂ ਡੋਂਕੀ ਲਾ ਕੇ ਅਮਰੀਕਾ ਗਏ।
ਹੂੰ ਹੂੰ
ਉਸ ਤੋਂ ਬਾਅਦ ਹਰਵਿੰਦਰ ਸਿੰਘ ਨੇ ਟਾਂਡਾ ਉੜਮੁੜ ਦੇ, ਇਹ ਵੀ ਪਹਿਲਾਂ ਦੁਬਈ ਗਏ, ਦੁਬਈ ਤੋਂ ਜਿਹੜਾ ਡੋਂਕੀ ਲਾ ਕੇ ਤੇ ਉੱਧਰ ਗਏ। ਮਤਲਬ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਜਾਬ ਦੇ ਨੌਜਵਾਨ ਵਾਪਸ ਆਏ ਨੇ deport ਹੋ ਕੇ, ਇਹ ਪਹਿਲਾਂ ਦੁਬਈ ਗਏ।
ਹੂੰ ਹੂੰ
ਦੁਬਈ ਦਾ ਇਤਨਾ ਦਾ ਖਰਚਾ ਸਾਰਿਆਂ ਦਾ ਪੰਜ ਤੋਂ ਸੱਤ ਲੱਖ ਦੇ ਵਿੱਚ ਹੈ।
ਹੂੰ
ਉੱਥੇ ਜਾ ਕੇ ਫਿਰ ਮੋਟੇ ਪੈਸੇ ਮੰਗਾਏ ਨੇ, ਚਾਲੀ ਚਾਲੀ ਪੰਜਾਹ ਪੰਜਾਹ ਲੱਖ, ਤੇ ਉਸ ਤੋਂ ਬਾਅਦ ਜਿਹੜਾ ਉੱਧਰਲੇ ਪਾਸੇ ਨੂੰ ਗਏ ਨੇ ਅਮਰੀਕਾ ਨੂੰ।
ਅਮਰੀਕਾ ਗਏ ਨੇ ਜੀ।
ਹੁਣ ਤੁਸੀਂ ਏਜੰਟਾਂ ਦੀ ਗੱਲ ਕਰ ਰਹੇ ਹੋ ਤੇ ਹੁਣ ਦੂਸਰੀ ਕੰਟਰੀ ਦੇ ਵਿੱਚ ਜਾ ਕੇ ਕਾਰਵਾਈ ਕਰਨਾ, ਖਾਸ ਕਰਕੇ ਦੁਬਈ ਵਰਗੇ ਜਿਹੜੇ ਆਪਣੇ ਲੋਕਾਂ ਦੀ ਸਿਕਿਉਰਿਟੀ ਦੇ ਲਈ ਪੈਸਾ ਹੀ ਬਹੁਤ ਬਹਾਉਂਦੇ ਨੇ, ਉੱਥੇ ਸਿਕਿਉਰਿਟੀ ਹੀ ਬਹੁਤ ਮਿਲਦੀ ਹੈ, ਤੇ ਇਸ ਕਰਕੇ ਉੱਧਰਲੀ ਕੰਟਰੀਜ਼ ਦੇ ਵਿੱਚ ਜਾ ਕੇ ਇਹ ਕੰਮ ਕਰਨਾ ਤਾਂ ਔਖਾ, ਪਰ ਪੰਜਾਬ ਦੇ ਵਿੱਚ ਕੰਮ ਜ਼ਰੂਰ ਸ਼ੁਰੂ ਹੋ ਗਿਆ।
ਹੂੰ ਹੂੰ ਹੂੰ
ਅੱਸੀ ਜਿਹੜੇ ਨੇ ਏਜੰਟਸ ਨੇ, ਉਹਨਾਂ ਦੀ ਸੂਚੀ ਤਿਆਰ ਕੀਤੀ ਹੈ ਪੰਜਾਬ ਸਰਕਾਰ ਨੇ ਤੇ ਇੱਕ ਇੱਕ ਕਰਕੇ ਰੇਡ ਵੀ ਸ਼ੁਰੂ ਕਰਤੀ ਹੈ।
ਹੂੰ ਹੂੰ
ਮੋਹਾਲੀ, ਚੰਡੀਗੜ੍ਹ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਏਜੰਟ ਨੇ, ਅੰਮ੍ਰਿਤਸਰ, ਹੁਸ਼ਿਆਰਪੁਰ, ਜਲੰਧਰ, ਅੰਮ੍ਰਿਤਸਰ ਦੇ ਵਿੱਚ, ਤਾਂ ਉੱਥੇ ਕਾਰਵਾਈਆਂ ਜਿਹੜੀਆਂ ਹੋਣੀਆਂ ਉਹ ਸ਼ੁਰੂ ਹੋ ਗਈਆਂ ਨੇ।
ਹੂੰ ਹੂੰ
ਖਾਸ ਕਰਕੇ ਉਹਨਾਂ ਦੇ ਉੱਤੇ ਜਿਹੜੇ ਪ੍ਰਚਾਰ ਕਰਦੇ ਨੇ ਕਿ ਦੁਬਈ ਦੇ ਵਿੱਚ ਨੌਕਰੀਆਂ ਨੇ ਕਾਰਪੈਂਟਰ ਦੀਆਂ, ਇਹ ਉਹ, ਉਹਨਾਂ ਦੇ ਉੱਤੇ ਕਾਰਵਾਈਆਂ ਜਿਹੜੀਆਂ ਨੇ ਉਹ ਹੋਣੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਨੈਕਸਸ ਹੀ ਹੁੰਦਾ ਹੈ ਕਵਿਤਾ।
ਹੂੰ
ਪਰ ਆਪਾਂ ਨੂੰ ਇਹ ਵੀ ਸੋਚਣਾ ਚਾਹੀਦਾ ਕਿ ਨੈਕਸਸ ਜਿਹੜੇ ਹੈਗੇ ਨੇ ਇਹ ਸ਼ਹਿ ਤੇ ਕਿਹਦੀ ਤੇ ਕੰਮ ਕਰ ਰਹੇ ਨੇ।
ਹੂੰ
ਤੁਸੀਂ ਦੇਖੋ ਕਿ ਦੋ ਮਹੀਨੇ ਪਹਿਲਾਂ ਗਏ ਜੀ ਬਾਹਰ, ਵਾਪਸ ਆ ਗਏ ਏਜੰਟ।
ਹੂੰ
ਉਸ ਤੋਂ ਬਾਅਦ ਕਈ ਏਜੰਟਾਂ ਦਾ ਹਜੇ ਤੱਕ ਪਤਾ ਹੀ ਨਹੀਂ ਲੱਗਾ, ਫੜੇ ਭੱਜ ਗਏ।
ਹੂੰ
ਭਾਨਾ ਸਿੱਧੂ ਹੋਰਾਂ ਨੇ ਕਈਆਂ ਦੇ ਪੈਸੇ ਵਾਪਸ ਕਰਵਾਏ, ਉਹ ਉਹ ਵੀ ਤਾਂ ਏਜੰਟ ਹੀ ਸੀਗੇ।
ਜੀ।
ਅੱਜ ਉਹ ਏਜੰਟ ਕਿੱਥੇ ਨੇ?
ਹੂੰ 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 ਹੂੰ
ਆਪਣਾ ਕੰਮ ਕਰ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਹੁਣ ਇੱਕ ਸੌ ਚਾਰ ਨੌਜਵਾਨ ਵਾਪਸ ਆਏ ਨੇ ਕਵਿਤਾ, ਉਹਦੇ ਵਿੱਚੋਂ ਤੀਹ ਪੰਜਾਬ ਦੇ ਨੇ।
ਹੂੰ ਹੂੰ
ਤੇ ਪੰਜਾਬ ਦੇ ਵਿੱਚ ਜੋ ਕੱਲ ਸਿਨੈਰੀਓ ਬਣਿਆ, ਸਾਰੇ ਪਹੁੰਚੇ, ਮੰਤਰੀ Kuldeep Singh Dhaliwal ਪਹੁੰਚੇ, ਉਹਨਾਂ ਨੇ ਹੌਸਲਾ ਦਿੱਤਾ ਕਿ ਤੁਸੀਂ ਟੈਨਸ਼ਨ ਨਾ ਲਓ, ਅਸੀਂ ਤੁਹਾਡੇ ਨਾਲ ਹੈਗੇ ਹਾਂ।
ਹੂੰ ਜੀ ਜੀ ਹੂੰ
ਐਨ ਆਰ I affair ਦੇ ਮਿਨਿਸਟਰ ਲਾ ਲਓ ਜਾਂ ਫਿਰ ਪੰਜਾਬ ਸਰਕਾਰ ਦੇ ਨੁਮਾਇੰਦੇ ਲਗਾ ਲਓ, ਨਾਲ ਤਾਂ ਖੜੇ ਨਾ, ਗਏ ਨਾ ਏਅਰਪੋਰਟ ਤੇ ਮਿਲਣ, ਹੌਸਲਾ ਹੀ ਕਈ ਵਾਰ ਦਿੱਤਾ ਬਹੁਤ ਹੁੰਦਾ।
ਹੂੰ ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਮੈਂ ਕਹਿੰਦਾ ਅਸੀਂ ਪੈਸਿਆਂ ਨਾਲ ਮਦਦ ਨਾ ਕਰ ਸਕੀਏ, ਅਸੀਂ ਹੌਸਲੇ ਨਾਲ ਮਦਦ ਕਰਤੀ, ਅਸੀਂ ਹੌਸਲਾ ਦਿੱਤਾ, ਇਹ ਵੀ ਬਹੁਤ ਵੱਡੀ ਇੱਕ ਮਦਦ ਹੁੰਦੀ ਹੈ।
ਹੂੰ ਜੀ ਹੂੰ
ਉਸ ਤੋਂ ਬਾਅਦ ਜਿਹੜੇ ਨੌਜਵਾਨ ਦੇ ਤੁਸੀਂ ਦੇਖ ਰਹੇ ਹੋ ਸਭ ਤੋਂ ਪਹਿਲਾਂ ਬੈਠੇ ਹੋਏ ਨੇ ਗ੍ਰੇ ਹੁੱਡੀ ਪਾ ਕੇ, ਇਹ ਨੌਜਵਾਨ ਨੇ ਜੀ ਦਵਿੰਦਰਜੀਤ ਸਿੰਘ।
ਹਾਂਜੀ। ਹੂੰ
ਇਹ ਵੀ ਕੱਲ੍ਹ ਉਹਨਾਂ ਇੱਕ ਸੌ ਚਾਰ ਨੌਜਵਾਨਾਂ ਦੇ ਵਿੱਚੋਂ ਇੱਕ ਸੀਗੇ, ਪੰਜਾਬ ਦੇ ਤੀਹ ਨੌਜਵਾਨਾਂ ਦੇ ਵਿੱਚੋਂ।
ਹੂੰ ਹੂੰ ਹੂੰ
ਇਹਨਾਂ ਇਹ ਸਾਰੇ ਨੌਜਵਾਨ ਕੱਲ੍ਹ ਰਾਤ ਨੂੰ ਪੰਜਾਬ ਪੁਲਿਸ ਨੇ ਪਿਛਲੇ ਗੇਟ ਥਾਣੀ ਬਾਹਰ ਕੱਢੇ।
ਹੂੰ ਹੂੰ
ਸਾਰਿਆਂ ਨੂੰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਉਹਨਾਂ ਦੇ ਘਰ ਦੇ ਬਾਹਰ ਸੀ ਆਫ ਕੀਤਾ ਗਿਆ।
ਹੂੰ
ਨਾਲ ਦੀ ਨਾਲ ਇਹ ਕਿਹਾ ਗਿਆ, ਜੇ ਤੁਹਾਨੂੰ ਕੋਈ ਤੰਗ ਕਰਦਾ, ਪਰੇਸ਼ਾਨ ਕਰਦਾ, ਕੁਛ ਕਰਦਾ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਸੀਂ ਟੈਨਸ਼ਨ ਨਹੀਂ ਲੈਣੀ, ਪੰਜਾਬ ਪੁਲਿਸ ਵੀ ਨਾਲ ਖੜੀ ਹੈ।
ਹੂੰ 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 ਜੀ।
ਤੇ ਹੁਣ ਸਾਨੂੰ ਮੈਂਟਲ ਸਟ੍ਰੈਸ ਸਮਝਣ ਦੀ ਲੋੜ ਹੈ ਕਿ ਜਿਹੜੇ ਆਪਾਂ ਦਿਖਾ ਰਹੇ ਨੇ ਦਵਿੰਦਰ ਸਿੰਘ, ਜਿਨ੍ਹਾਂ ਦੇ ਉੱਪਰ ਫੋਟੋ ਤਸਵੀਰ ਦੇ ਉੱਤੇ ਦਵਿੰਦਰ ਚੱਲ ਰਿਹਾ, ਇਹ ਨੌਜਵਾਨ ਫਿਲੌਰ ਜ਼ਿਲ੍ਹੇ ਦੇ ਪਿੰਡ ਲਾਡਰਾ ਦੇ ਨਾਲ ਸੰਬੰਧਿਤ ਹੈ।
ਜੀ ਜੀ ਹੂੰ
ਇਹ ਨੌਜਵਾਨ ਕੱਲ ਘਰ ਪਹੁੰਚਦਾ, ਘਰ ਪਹੁੰਚ ਕੇ ਕਿਸੇ ਦੇ ਨਾਲ ਗੱਲ ਨਹੀਂ ਕਰਦਾ ਕਿਉਂਕਿ ਮੈਂਟਲ ਸਟ੍ਰੈਸ ਦੇ ਵਿੱਚ ਹੈ।
ਹੂੰ ਜੀ ਬਿਲਕੁਲ।
ਚਾਲੀ ਤੋਂ ਪੰਜਾਹ ਲੱਖ ਦਾ ਕਰਜ਼ਾ ਇਸ ਨੌਜਵਾਨ ਦੇ ਸਿਰ ਦੇ ਉੱਤੇ ਹੈ।
ਹੂੰ
ਸਿਰ ਦੇ ਉੱਤੇ ਪਿਓ ਦਾ ਸਾਇਆ ਨਹੀਂ ਹੈ, ਵਿਚਾਰੀ ਬਜ਼ੁਰਗ ਮਾਂ ਹੈ, ਭੈਣ ਵਿਆਹੀ ਗਈ ਹੈ, ਭਰਾ ਵਿਆਹਿਆ ਗਿਆ ਹੈ, ਇਹਦਾ ਹਜੇ ਤੱਕ ਵਿਆਹ ਨਹੀਂ ਹੋਇਆ।
ਹੂੰ ਹੂੰ
ਇਸ ਨੌਜਵਾਨ ਨੇ ਕਿਸੇ ਨਾਲ ਫੋਨ ਤੇ ਗੱਲ ਕੀਤੀ ਤੇ ਸਵੇਰ ਤੋਂ ਨੌਜਵਾਨ ਗਾਇਬ ਹੈ।
ਗਾਇਬ ਹੈ।
ਕੱਲ ਅਮਰੀਕਾ ਤੋਂ deport ਹੋ ਕੇ ਆਇਆ ਲਖਵਿੰਦਰ ਦਵਿੰਦਰ ਸਿੰਘ, ਦਵਿੰਦਰਜੀਤ ਸਿੰਘ, ਅੱਜ ਇਹ ਨੌਜਵਾਨ ਲਾਪਤਾ, ਪੁਲਿਸ ਭਾਲ ਰਹੀ ਹੈ, ਮਾਂ-ਬਾਪ ਭਾਲ ਰਹੇ ਨੇ।
ਹੂੰ ਹੂੰ
ਤੁਸੀਂ ਇਹ ਦੇਖੋ, ਬਜ਼ੁਰਗ ਮਾਂ, ਇੱਕ ਮਾਂ ਦੇ ਲਈ ਇਸ ਤੋਂ ਵੱਡਾ ਮਾੜੇ ਦਿਨ ਕੀ ਹੋ ਸਕਦੇ ਨੇ।
ਜੀ
ਫਿਲੌਰ ਦੀ ਨਹਿਰ ਦੇ ਉੱਤੇ ਮਾਂ ਜਿਹੜੀ ਆਪਣੇ ਪੁੱਤ ਨੂੰ ਲੱਭ ਰਹੀ ਹੈ। ਤੇ ਸਾਨੂੰ ਹੁਣ ਮੈਂਟਲ ਸਥਿਤੀ ਸਮਝਣ ਦੀ ਪਏਗੀ।
ਹੂੰ
ਜਿਹੜੇ ਦਵਿੰਦਰਜੀਤ ਨੇ, ਇਹ ਵੀ ਆਪਣਾ ਘਰ, ਗਹਿਣੇ, ਮਾਂ ਦੇ ਗਹਿਣੇ ਸਾਰਾ ਕੁਝ ਗਿਰਵੀ ਰੱਖ ਕੇ ਦੁਬਈ ਇਹਨਾਂ ਨੇ ਪੈਸੇ ਮੰਗਵਾਏ ਨੇ।
ਹੂੰ
ਇਸ ਤੋਂ ਇਲਾਵਾ ਪ੍ਰਦੀਪ ਸਿੰਘ ਜਿਹੜੇ ਡੇਰਾਬੱਸੀ ਦੇ ਨੇ, ਉਹ ਤਿੰਨ ਬੱਚਿਆਂ ਦੇ ਪਿਤਾ ਨੇ ਪ੍ਰਦੀਪ ਸਿੰਘ, ਉਹਨਾਂ ਦੇ ਸਿਰ ਦੇ ਉੱਤੇ ਵੀ ਪੰਜਾਹ ਤੋਂ ਬਵੰਜਾ ਲੱਖ ਦਾ ਕਰਜ਼ਾ ਹੈ।
ਹੂੰ ਹੂੰ ਹੂੰ
ਉਹਨਾਂ ਨੇ ਵੀ ਆਪਣਾ ਘਰ, ਜ਼ਮੀਨ, ਗਹਿਣੇ, ਘਰ ਵਾਲੀ ਦੇ ਗਹਿਣੇ ਸਾਰੇ ਗਿਰਵੀ ਰੱਖੇ ਹੋਏ ਨੇ, ਦੁਬਈ ਜਾ ਕੇ ਮੰਗਵਾਏ ਸੀ।
ਹੂੰ
ਇਸ ਤੋਂ ਇਲਾਵਾ ਆਕਾਸ਼ਦੀਪ ਸਿੰਘ ਨੇ ਅੰਮ੍ਰਿਤਸਰ ਦੇ, ਉਹਨਾਂ ਦੇ ਸਿਰ ਦੇ ਉੱਤੇ ਵੀ ਪੰਤਾਲੀ ਤੋਂ ਪੰਜਾਹ ਸੱਠ ਲੱਖ ਦਾ ਕਰਜ਼ਾ ਹੈ, ਜਿਹੜਾ ਉਹਨਾਂ ਦੇ ਪਿਤਾ ਨੇ ਆਪਣੀ ਸਾਰੀ ਜ਼ਮੀਨ ਵੇਚ ਕੇ, ਘਰ ਦੇ ਉੱਤੇ ਲੋਨ ਕਰਾ ਕੇ, ਲਿਮਟਾਂ ਬਣਵਾ ਕੇ, ਗਹਿਣੇ ਵੇਚ ਕੇ, ਕਿਸਾਨ ਦੀ ਜਾਨ ਹੁੰਦੀ ਹੈ ਟਰੈਕਟਰ ਟਰਾਲੀ, ਉਹ ਵੀ ਵੇਚ ਕੇ, ਹੋਰ ਖੇਤੀ ਦੇ ਸੰਦ ਵੇਚ ਕੇ, ਇੱਥੇ ਤੱਕ ਹੀ ਘਰ ਦੀਆਂ ਮੱਝਾਂ ਵੇਚ ਕੇ ਪੰਤਾਲੀ ਲੱਖ ਰੁਪਈਆ ਨੌਜਵਾਨ ਦੇ ਖਾਤੇ 'ਚ ਪਵਾਇਆ ਸੀ ਤੇ ਨੌਜਵਾਨ ਡੋਂਕੀ ਲਾ ਕੇ ਬਾਹਰ ਗਿਆ, ਉਹ ਵੀ ਗਏ।
ਹੂੰ ਹੂੰ ਜੀ ਹੂੰ ਹੂੰ ਜੀ
ਤੇ ਅੱਜ ਇੱਕ ਹੋਰ ਨੇ ਹਰਵਿੰਦਰ ਸਿੰਘ ਟੰਡਾ ਮੁੜ ਦੇ, ਇਹਨਾਂ ਦੇ ਸਿਰ ਦੇ ਉੱਤੇ ਵੀ ਕਰਜ਼ਾ ਹੈ।
ਹੂੰ ਜੀ ਜੀ
ਜਿਹੜਾ ਇਹ ਆਕਾਸ਼ਦੀਪ ਅੰਮ੍ਰਿਤਸਰ ਦੇ ਨੇ, ਇਹ ਮਹਿਜ਼ ਪੰਦਰਾਂ ਦਿਨ ਪਹਿਲਾਂ ਗਏ ਸੀ। ਜਿਹੜੇ ਹਰਵਿੰਦਰ ਸਿੰਘ ਨੇ, ਇਹ ਤੇਰਾਂ ਤੇ ਇਹ ਪੰਦਰਾਂ ਤਰੀਕ ਨੂੰ ਪਹੁੰਚੇ ਸੀਗੇ ਜਨਵਰੀ ਨੂੰ।
ਹੂੰ
ਇਸ ਤੋਂ ਇਲਾਵਾ ਜਿਹੜੇ ਦਵਿੰਦਰਜੀਤ ਸਿੰਘ ਨੇ, ਇਹ ਵੀ ਪੰਦਰਾਂ ਦਿਨ ਪਹਿਲਾਂ ਗਏ ਸੀਗੇ। ਪ੍ਰਦੀਪ ਸਿੰਘ ਨੇ, ਇਹ ਵੀ ਕੁਝ ਸਮਾਂ ਪਹਿਲਾਂ ਹੀ ਗਏ ਸੀਗੇ। ਮਤਲਬ ਪੰਦਰਾਂ ਦਿਨ ਪਹਿਲਾਂ ਹਜੇ ਪਹੁੰਚੇ, ਹਜੇ ਸੋਚ ਰਹੇ ਹੋਣੇ ਆ ਕਿ ਅਸੀਂ ਨੌਕਰੀ ਕਿੱਥੇ ਕਰੀਏ, ਕੀ ਕਰੀਏ, ਕੀ ਨਾ ਕਰੀਏ, ਤੇ ਵਾਪਸ ਆ ਗਏ।
ਹੂੰ ਕੀ ਕਰੀਏ, ਕਿੱਦਾਂ ਕਰਨਾ ਹੈ। ਹੂੰ
ਹੁਣ ਸਾਨੂੰ ਇਹ ਸਮਝਣਾ ਹੋਏਗਾ ਕਿ ਨੌਜਵਾਨਾਂ ਦੇ ਸਿਰ ਤੇ ਚੱਲ ਕੀ ਰਿਹਾ। ਜਿਹੜੇ ਆਕਾਸ਼ਦੀਪ ਨੇ ਅੰਮ੍ਰਿਤਸਰ ਦੇ, ਮਾਪਿਆਂ ਦਾ ਕੱਲਾ ਕੱਲਾ ਪੁੱਤ ਹੈ ਤੇ ਹੁਣ ਪਰਿਵਾਰ ਕਿਸ ਸਥਿਤੀ ਦੇ ਵਿੱਚ ਹੈ।
ਹੂੰ
ਤੁਸੀਂ ਦੇਖੋ ਕਿ ਸਾਡੇ ਪੰਜਾਬੀਆਂ ਦੇ ਵਿੱਚ ਨਾ ਇੱਕ ਟਿੱਚਰਬਾਜ਼ੀ ਦੀ ਆਦਤ ਹੁੰਦੀ ਹੈ, ਹਨਾ।
ਬਹੁਤ ਜ਼ਿਆਦਾ ਜੀ। ਹੂੰ ਹੂੰ
ਤੇ ਇਸ ਕਰਕੇ ਮੈਂ ਅਪੀਲ ਕਰਨਾ ਚਾਹੁੰਦਾ ਪੰਜਾਬੀਆਂ ਨੂੰ ਕਿ ਜਿਹੜੇ ਸਾਡੇ ਆਂਢ ਗੁਆਂਢ ਦੇ ਵਿੱਚ ਆਏ ਨੇ, ਅਸੀਂ ਨਹੀਂ ਚਾਹੁੰਦੇ ਕਿ ਹੁਣ ਕੱਲ੍ਹ ਨੂੰ ਅਸੀਂ ਕਿਸੇ ਹੋਰ ਦਵਿੰਦਰਜੀਤ ਦੀ ਖਬਰ ਪੜ੍ਹੀਏ ਕਿ ਭਾਈ ਘਰੋਂ ਲਾਪਤਾ ਹੈ ਜਾਂ ਫਿਰ ਕੋਈ ਹੋਰ, ਕਿਉਂਕਿ ਸਾਡੇ ਅਸੀਂ ਅਸੀਂ ਵੀ ਇਨਸਾਨ ਆ, ਅਸੀਂ ਇੱਕ ਕਿੱਤੇ ਦੇ ਨਾਲ ਜੁੜੇ ਹੋਏ ਹਾਂ, ਪੱਤਰਕਾਰੀ ਦੇ ਨਾਲ।
ਹੂੰ ਲਾਪਤਾ ਹੈ। ਜੀ
ਸਾਨੂੰ ਕਈ ਵਾਰ ਦਿਲ ਤੇ ਪੱਥਰ ਰੱਖ ਕੇ ਅਜਿਹੀਆਂ ਖਬਰਾਂ ਪੜ੍ਹਨੀਆਂ ਪੈ ਜਾਂਦੀਆਂ ਨੇ, ਪਰ ਅਸੀਂ ਆਪਣੇ ਇਮੋਸ਼ਨ ਕਿੱਦਾਂ ਲੁਕਾਉਂਦੇ ਹਾਂ ਸਾਨੂੰ ਪਤਾ ਹੈ। ਠੀਕ ਹੈ, ਕਈ ਵਾਰ ਖਬਰਾਂ ਪੜ੍ਹਦੇ ਸਾਡੇ ਵੀ ਅੱਖਾਂ 'ਚ ਹੰਝੂ ਆਉਂਦੇ ਨੇ, ਸਾਡੀ ਟੈਕਨੀਕਲ ਟੀਮ ਕਿਵੇਂ ਸਾਂਭਦੀ ਉਹ ਸਾਨੂੰ ਪਤਾ ਹੈ, ਪਰ ਅਸੀਂ ਇਹ ਅਸੀਂ ਵੀ ਨਹੀਂ ਇਹ ਤਸਵੀਰਾਂ ਦੇਖ ਸਕਦੇ ਕਿ ਇੱਕ ਮਾਂ ਆਪਣੇ ਜਿੰਦੇ ਪੁੱਤ ਨੂੰ ਨਹਿਰ ਦੇ ਉੱਤੇ ਲੱਭ ਰਹੀ ਹੈ, ਜਿਹੜਾ ਹਜੇ ਕੱਲ੍ਹ ਪਤਾ ਨਹੀਂ ਕਿੰਨੇ ਸਾਲਾਂ ਬਾਅਦ, ਜਿਹੜਾ ਕਿੰਨੇ ਮਹੀਨਿਆਂ ਬਾਅਦ, ਕਿਉਂਕਿ ਦੋ ਮਹੀਨੇ ਪਹਿਲਾਂ ਦੁਬਈ ਗਿਆ ਸੀ ਉਹ, ਦੁਬਈ ਤੋਂ ਬਾਅਦ ਹੁਣ ਦਵਿੰਦਰਜੀਤ ਜਿਹੜਾ ਉਹ ਅਮਰੀਕਾ ਤੋਂ deport ਹੋ ਕੇ ਆਇਆ।
ਹੂੰ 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 ਹੂੰ
ਦੋ ਤਿੰਨ ਮਹੀਨਿਆਂ ਤੋਂ ਜਿਸ ਪੁੱਤ ਦੀ ਸ਼ਕਲ ਨਹੀਂ ਦੇਖੀ, ਚਿਹਰਾ ਨਹੀਂ ਦੇਖਿਆ ਮਾਂ ਨੇ, ਅੱਜ ਉਹ ਮਾਂ ਨਹਿਰ 'ਚ ਲੱਭਦੀ ਪਈ ਹੈ। ਇਹ ਤੋਂ ਹੋਰ ਸਾਡੇ ਲਈ ਕੀ ਤਰਾਸਦੀ ਦੀ ਗੱਲ ਹੋ ਸਕਦੀ ਹੈ?
ਹੂੰ
ਤੇ ਇਸੇ ਕਰਕੇ ਮੈਂ ਲੋਕਾਂ ਨੂੰ ਵੀ ਅਪੀਲ ਕਰ ਰਿਹਾ, ਖਾਸ ਕਰਕੇ ਮੈਂ ਅਪੀਲ ਕਰ ਰਿਹਾ ਆਪਣੇ ਪੱਤਰਕਾਰ ਭਾਈਚਾਰੇ ਨੂੰ ਕਿ ਭਾਈ ਚਾਰ ਵਿਊ ਦੇ ਲਈ ਇਹ ਮੁੱਦਾ ਸਿਰਫ ਦੋ ਤਿੰਨ ਦਿਨ ਦਾ ਰਹਿਣਾ, ਉਸ ਤੋਂ ਬਾਅਦ ਕੋਈ ਨਵਾਂ ਮੁੱਦਾ ਆ ਗਿਆ, ਅਸੀਂ ਉੱਧਰਲੇ ਪਾਸੇ ਨੂੰ ਹੋ ਜਾਣਾ।
ਹੂੰ ਜੀ ਜੀ
ਪੱਤਰਕਾਰ ਭਾਈਆਂ ਨੂੰ ਵੀ ਅਪੀਲ ਹੈ ਭਾਈ, ਹਰ ਥਾਂ ਦੇ ਉੱਤੇ ਚਾਰ ਵਿਊਜ਼ ਦੇ ਲਈ ਜਾਂ ਫਿਰ ਕਿਸੇ ਦੀਆਂ ਕਹਾਣੀਆਂ ਸੁਣਨ ਦੇ ਲਈ ਐਂ ਹੀ ਨਾ ਅਸੀਂ ਹਰ ਥਾਂ ਤੇ ਮਾਈਕ ਕਰੀ ਚੱਲੀਏ, ਕਿਉਂਕਿ ਕੱਲ੍ਹ ਜੋ ਤਸਵੀਰਾਂ ਆਈਆਂ ਕਵਿਤਾ, ਉਹ ਤੁਸੀਂ ਵੀ ਦੇਖੀਆਂ, ਅਸੀਂ ਵੀ ਦੇਖੀਆਂ, ਸਾਡੇ ਦਰਸ਼ਕਾਂ ਨੇ ਵੀ ਦੇਖੀਆਂ ਹੋਣਗੀਆਂ ਕਿ ਇੱਕ ਪੰਜਾਬ ਪੁਲਿਸ ਦੇ ਸਾਬਕਾ ਸਬ ਇੰਸਪੈਕਟਰ ਨੇ ਰਿਟਾਇਰਡ, ਉਹ ਆਪਣੇ ਪੋਤੇ ਨੂੰ ਲੈਣ ਲਈ ਪਹੁੰਚੇ।
ਜੀ ਹਾਂਜੀ ਹੂੰ ਹੂੰ ਜੀ ਹੂੰ
ਹੁਣ ਚਾਲੀ ਪੰਤਾਲੀ ਲੱਖ ਰੁਪਈਆ ਖਰਚਾ ਤਾਂ ਉਹਨਾਂ ਨੇ ਵੀ ਕੀਤਾ ਹੋਏਗਾ, ਕੀ ਪਤਾ ਅਗਲੇ ਨੇ ਸਾਰੀ ਆਪਣੀ ਜਿੰਨੀ ਜਮ੍ਹਾਂ ਪੂੰਜੀ ਸੀ ਉਹ ਸਾਰੀ ਲਾਤੀ ਹੋਵੇ ਪੋਤੇ ਦੇ ਉੱਤੇ, ਖੇਤ ਖੇਤ ਲਾਤੇ ਹੋਣ, ਘਰ ਲਾਤਾ ਹੋਵੇ।
ਹੂੰ ਬਿਲਕੁਲ। ਹੂੰ ਜੀ ਜੀ
ਸਾਡੇ ਲਈ ਤਾਂ ਉਹ ਇੱਕ ਮੁੱਦਾ ਹੈ, ਪਰ ਕਿਸੇ ਦੇ ਲਈ ਉਹ ਸਾਨੂੰ ਦੇਖਣਾ ਪਏਗਾ ਨਾ ਕਿ ਉਹ ਪੋਤੇ ਨੂੰ ਕਿਸ ਤਰੀਕੇ ਨਾਲ ਟੈਕਲ ਕਰੇਗਾ ਜਾਂ ਪੋਤਾ ਆਪਣੇ ਦਾਦੇ ਦਾ ਚਿਹਰਾ ਕਿੱਦਾਂ ਦੇਖੇਗਾ, ਜਿਹਨੇ ਸਾਰੀ ਜ਼ਿੰਦਗੀ ਪੁਲਿਸ ਅਫਸਰ ਬਣ ਕੇ ਠੇਠ ਹਨਾ ਠਾਠ ਦੇ ਨਾਲ ਜ਼ਿੰਦਗੀ ਕੱਟੀ, ਅੱਜ ਉਹ ਵਿਚਾਰਾ ਚਾਲੀ ਪੰਤਾਲੀ ਲੱਖ ਦੇ ਥੱਲੇ ਲੱਗਾ ਹੋਇਆ, ਉਹ ਪੋਤਾ ਕਿਵੇਂ?
ਹੂੰ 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 ਹੂੰ
ਅਸੀਂ ਉਹ ਚੀਜ਼ ਨਹੀਂ ਦੇਖੀ। ਅਸੀਂ ਪੁੱਛ ਰਹੇ ਹਾਂ ਤੁਹਾਡਾ ਨਾਮ ਕੀ ਹੈ, ਤੁਸੀਂ ਕਿੱਥੇ ਹੋ? ਉਹ ਬਜ਼ੁਰਗ ਵਿਚਾਰਾ ਇੰਨਾ ਕੁ ਫਰਸਟ੍ਰੇਟ ਹੋ ਗਿਆ, ਇੰਨਾ ਕੁ ਫਰਸਟ੍ਰੇਟ ਹੋ ਗਿਆ, ਮੈਂ ਕਹਿੰਦਾ ਉਹਨੇ ਗਾਲ ਨਹੀਂ ਕੱਢੀ।
ਹੂੰ
ਅਸੀਂ ਕਿਸੇ ਦੀ ਮੈਂਟਲੀ ਸਿਚੁਏਸ਼ਨ ਨਹੀਂ ਸਮਝ ਰਹੇ।
ਹੂੰ
ਜੇ ਉਹ ਵਿਚਾਰਾ ਗਾਲ ਕੱਢ ਦਿੰਦਾ ਫਿਰ ਮੀਡੀਆ ਨੇ ਊਂ ਉਹਦਾ ਜੀਣਾ ਹਰਾਮ ਕਰ ਦੇਣਾ ਸੀ ਕਿ ਭਾਈ ਇਹਨਾਂ ਨੂੰ ਤਾਂ ਬੋਲਣ ਦੀ ਤਮੀਜ਼ ਨਹੀਂ, ਆਹ ਦੱਸੋ ਅਸੀਂ deport ਕਰਾਏ।
ਹੂੰ
ਮੈਂ ਕਹਿੰਦਾ ਅਸੀਂ deport ਨਹੀਂ ਕਰਾਏ, ਜਿਹੜੇ ਪੰਜਾਬ ਆਏ ਨੇ ਇਹ ਪੰਜਾਬੀ ਨੇ, ਸਾਡੇ ਹੀ ਭੈਣ ਭਰਾ ਨੇ, ਸਾਡੇ ਤੋਂ ਹੀ ਵੱਖ ਹੋ ਕੇ ਉੱਧਰ ਗਏ ਸੀਗੇ ਤੇ ਸਾਡੇ ਕੋਲ ਹੀ ਆਏ ਨੇ।
ਹੂੰ ਹੂੰ
ਕਹਿੰਦੇ ਨਾ ਜੀ ਸਾਰੇ ਪਾਸੇ ਦਾ ਮੁੜਿਆ ਘਰ ਆਂਦਾ, ਇਹ ਨੌਜਵਾਨ ਹੁਣ ਘਰ ਆਏ ਨੇ ਤੇ ਸਾਡੇ ਘਰ ਆਏ ਨੇ, ਸਾਡਾ ਫਰਜ਼ ਹੈ ਇਹਨਾਂ ਨੂੰ ਸੰਭਾਲਣਾ, ਸਿਰਫ ਇਹਨਾਂ ਨੂੰ ਨਹੀਂ, ਇਹਨਾਂ ਦੇ ਮਾਪੇ ਨੂੰ ਵੀ ਹੌਸਲਾ ਦੇਣਾ।
ਹੂੰ ਹੂੰ ਮਾਂ-ਬਾਪ ਨੂੰ ਵੀ ਜੀ।
ਜੇ ਅਸੀਂ ਆਹ ਸਾਰਾ ਕਰਨ ਲੱਗ ਗਏ ਚਾਰ ਵਿਊ ਦੇ ਲਈ, ਆਹ ਸਭ ਦੇ ਲਈ, ਤਾਂ ਫਿਰ ਸਾਡੇ ਤੇ ਵੀ ਜਿਹੜਾ ਇੱਕ ਕਲੰਕ ਉਹ ਲੱਗੇਗਾ, ਸਾਨੂੰ ਵੀ ਫਿਰ ਟਰੰਪ ਵਾਲੀ ਕੈਟਾਗਰੀ ਦੇ ਵਿੱਚ ਗਿਣਿਆ ਜਾਏਗਾ ਕਿ ਭਾਈ ਅਸੀਂ ਤਾਂ ਰਹੇ ਕਿਸੇ ਪਾਸੇ ਦੀ ਨਹੀਂ ਗਏ।
ਹੂੰ
ਸਾਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਕੱਲ੍ਹ ਜਿਸ ਤਰੀਕੇ ਬਜ਼ੁਰਗ ਨੂੰ ਘੇਰ ਹੀ ਰੱਖਿਆ ਮੀਡੀਆ ਨੇ, ਉਹ ਬਜ਼ੁਰਗ ਵਿਚਾਰਾ ਕਹੀ ਵੀ ਜਾਵੇ ਕਿ ਤੁਸੀਂ ਮੈਨੂੰ ਅਰੈਸਟ ਕਰ ਰਹੇ ਹੋ, ਇਹ ਅਨਕਾਲਡ ਅਰੈਸਟ ਹੈ, ਤੇ ਅਸੀਂ ਉਹ ਵੀ ਨਹੀਂ ਸਮਝ ਪਾਏ।
ਹੂੰ
ਹਾਰ ਕੇ ਬਜ਼ੁਰਗ ਰੋਣ ਹਾਕਾ ਹੋ ਗਿਆ। ਸਾਨੂੰ ਤਸਵੀਰਾਂ ਉਸ ਤੋਂ ਬਾਅਦ ਤੁਸੀਂ ਤਰਾਸਦੀ ਦੇਖੋ, ਅਸੀਂ ਇਹ ਚਲਾ ਰਹੇ ਹਾਂ ਕਈ ਚੈਨਲ ਵਾਲੇ ਬਜ਼ੁਰਗ ਦਾ ਪੋਤਾ ਪੰਦਰਾਂ ਦਿਨ ਪਹਿਲਾਂ ਗਿਆ ਸੀ, ਬਜ਼ੁਰਗ ਦੇ ਭਾਵੁਕ ਬੋਲ। ਉਹ ਭਾਈ ਉਹ ਭਾਵੁਕ ਪੰਦਰਾਂ ਦਿਨ ਪਹਿਲਾਂ ਗਏ ਕਰਕੇ ਨਹੀਂ ਹੋਇਆ ਸੀ, ਉਹ ਭਾਵੁਕ ਤਾਂ ਕਰਕੇ ਹੋਇਆ ਕਿਉਂਕਿ ਤੁਸੀਂ ਲੋਕਾਂ ਨੇ ਉਹਨੂੰ ਨਿਕਲਣਾ ਵੜਨਾ ਜਿਹੜਾ ਉਹਦਾ ਔਖਾ ਕਰਤਾ ਸੀਗਾ। ਉਹ ਏਅਰਪੋਰਟ ਤੋਂ ਵਿਚਾਰਾ ਬਾਹਰ ਨਹੀਂ ਆਇਆ ਤੇ ਇੱਧਰੋਂ ਸ਼ੁਰੂ ਹੋ ਗਏ ਸਾਰੇ।
ਹੂੰ
ਤਾਂ ਇਸ ਕਰਕੇ ਜਿਹੜਾ ਹੈ ਉਹ ਸਾਨੂੰ ਇਹ ਸਮਝਣਾ ਚਾਹੀਦਾ ਕਿ ਸਾਨੂੰ ਇਸ ਵੇਲੇ ਉਹਨਾਂ ਨੂੰ ਹੌਸਲਾ ਦੇਣ ਦੀ ਲੋੜ ਹੈ, ਸਾਨੂੰ ਹੌਸਲਾ ਦੇਣਾ ਚਾਹੀਦਾ। ਪੰਜਾਬ ਸਰਕਾਰ ਵੀ ਕਰ ਰਹੀ ਹੈ ਕੰਮ, ਪੰਜਾਬ ਪੁਲਿਸ ਵੀ ਕਰ ਰਹੀ ਹੈ।
ਹੂੰ
ਪੰਜਾਬ ਪੁਲਿਸ ਨੇ ਕੱਲ੍ਹ ਉਹਨਾਂ ਨੂੰ ਸੁਰੱਖਿਆ ਵੀ ਦਿੱਤੀ, ਘਰਾਂ ਤੱਕ ਛੱਡ ਕੇ ਵੀ ਆਏ, ਛੱਡ ਕੇ ਘਰ ਕਹਿ ਕੇ ਵੀ ਆਏ ਕਿ ਭਾਈ ਜੇ ਤੁਹਾਨੂੰ ਕੋਈ ਬੁੱਲੀ ਕਰਦਾ, ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ, ਕੋਈ ਤੁਹਾਨੂੰ ਟਿੱਚਰਬਾਜ਼ੀ ਕਰਦਾ, ਤਾਂ ਤੁਸੀਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ, ਅਸੀਂ ਤੁਹਾਨੂੰ ਜਿਹੜਾ ਜ਼ਰੂਰ ਮਦਦ ਦਵਾਂਗੇ।
ਹੂੰ
ਤੇ ਪੰਜਾਬ ਸਰਕਾਰ ਦੇ ਨੁਮਾਇੰਦੇ ਵੀ ਮਿਲ ਕੇ ਆਏ ਨੇ ਅੱਜ, ਮੁੱਖ ਮੰਤਰੀ ਸਾਹਿਬ ਨੇ ਵੀ ਟਵੀਟ ਕੀਤਾ ਤੇ ਕੇਂਦਰ ਸਰਕਾਰ ਨੂੰ ਕਿਹਾ ਕਿ ਭਾਈ ਗੱਲਬਾਤ ਕਰੋ।
ਹੂੰ ਹੂੰ
ਤੇ ਹੁਣ ਅਸੀਂ ਵੀ ਸਰਕਾਰਾਂ ਤੋਂ ਇਹ ਉਮੀਦ ਕਰਦੇ ਹਾਂ, ਕੇਂਦਰ ਦੀ ਤੋਂ ਵੀ, ਪੰਜਾਬ ਦੀ ਤੋਂ ਵੀ, ਕਿ ਭਾਈ ਜ਼ਰੂਰ ਇਹਨਾਂ ਨੌਜਵਾਨਾਂ ਦਾ ਹੱਥ ਪੱਲਾ ਫੜਿਆ ਜਾਵੇ, ਕਿਉਂਕਿ ਇਹ ਨੌਜਵਾਨ ਇਹੀ ਉਮੀਦ ਤੋਂ ਗਏ ਨੇ ਨਾ ਕਿ ਭਾਰਤ ਦੇ ਵਿੱਚ ਸਾਡਾ ਫਿਊਚਰ ਨਹੀਂ, ਅਸੀਂ ਅਮਰੀਕਾ 'ਚ ਬਣਾ ਲਈਏ।
ਜੀ ਹੂੰ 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 ਹੂੰ
ਨਹੀਂ ਤਾਂ ਕਿਹਨੂੰ ਸ਼ੌਂਕ ਹੈ ਕਿ ਪੰਦਰਾਂ ਵੀਹ ਦਿਨ ਪਨਾਮਾ ਦੇ ਜੰਗਲਾਂ ਦੇ ਵਿੱਚ ਰਾਤਾਂ ਕੱਟੀਏ, ਤੇ ਕਿਹੜੇ ਮਾਪੇ ਨੂੰ ਸ਼ੌਂਕ ਹੈ ਕਿ ਸਾਡਾ ਪੁੱਤ ਪਨਾਮਾ ਦੇ ਜੰਗਲਾਂ ਦੇ ਵਿੱਚ ਪੱਤੇ ਖਾਵੇ?
ਮਾਪਿਆਂ ਤੋਂ ਦੂਰ ਹੋ ਕੇ। ਹੂੰ ਹੂੰ
ਇਹ ਸ਼ੌਂਕ ਤਾਂ ਕਿਸੇ ਨੂੰ ਨਹੀਂ ਨਾ।
ਹੂੰ ਬਿਲਕੁਲ ਬਿਲਕੁਲ।
ਫਿਰ ਸਾਨੂੰ ਇਹ ਸੋਚਣਾ ਚਾਹੀਦਾ। ਪਰ ਇਹ ਜੋ ਸਾਰਾ ਵਤੀਰਾ ਵਾਪਰਿਆ, ਇਸ ਦੇ ਨਾਲ ਫਰਕ ਪੰਜਾਬੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਕਵਿਤਾ ਜ਼ਰੂਰ ਪੈ ਗਿਆ, ਕਿਉਂਕਿ ਸਰਕਾਰਾਂ ਜਿਨ੍ਹਾਂ ਤੋਂ ਅਸੀਂ ਉਮੀਦ ਲਗਾ ਕੇ ਬੈਠਦੇ ਹਾਂ, ਸਰਕਾਰਾਂ ਜਿਨ੍ਹਾਂ ਨੂੰ ਅਸੀਂ ਚੁਣਦੇ ਹਾਂ, ਉਹ ਲੋਕ ਜਿਨ੍ਹਾਂ ਨੂੰ ਅਸੀਂ ਚੁਣਦੇ ਹਾਂ ਆਪਣੇ ਨੁਮਾਇੰਦਿਆਂ ਦੇ ਵਜੋਂ, ਉਹ ਜਿਹੜਾ ਨੇ ਸਿਰਫ ਆਪਣੇ ਹਿੱਤ ਦੇ ਲਈ ਜਾਂ ਫਿਰ ਦੂਸਰਿਆਂ ਦੇ ਹਿੱਤ ਦੇ ਲਈ, ਕੁਝ ਚੁਣੇ ਹੋਏ ਲੋਕਾਂ ਦੇ ਹਿੱਤ ਦੇ ਲਈ ਜਾ ਕੇ ਭੁਗਤਦੇ ਨੇ।
ਹੂੰ ਹੂੰ ਹੂੰ
ਨਾ ਉਹ ਆਮ ਲੋਕਾਂ ਦੀ ਗੱਲ ਕਰਦੇ ਨੇ, ਨਾ ਉਹ ਭਾਰਤ ਦੀ ਗੱਲ ਕਰਦੇ, ਨਾ ਪੰਜਾਬ ਦੀ ਗੱਲ ਕਰਦੇ, ਨਾ ਪੰਜਾਬੀਅਤ ਦੀ ਗੱਲ ਕਰਦੇ ਨੇ।
ਹੂੰ।
ਸੋ ਇੱਕ ਵਾਰੀ ਫਿਰ ਤੋਂ ਜਿਹੜਾ ਸਿਨੈਰੀਓ ਹੋਇਆ, ਭਾਰਤੀ ਤੇ ਖਾਸ ਕਰ ਪੰਜਾਬੀ ਆਪਣੇ ਆਪ ਨੂੰ ਫਿਰ ਤੋਂ ਠੱਗਿਆ ਮਹਿਸੂਸ ਜ਼ਰੂਰ ਕਰ ਰਹੇ ਨੇ। ਤੇ ਇਹ ਸਭ ਦੇ ਨਾਲ ਦੇਸ਼ ਵਾਸੀਆਂ